ਅਸੀਂ ਰਾਹੋਂ ਰੋਡ ਤੇ ਸਾਲ ਕਲੀਨਿਕ ਵਿੱਚ ਮੌਜੂਦ ਹਾਂ। ਪਹਿਲਾਂ ਦੋ ਵੀਡੀਓ ਬਣਾ ਚੁੱਕੇ ਹਾਂ। ਸੱਚ ਕਹੀਏ ਤਾਂ ਪਹਿਲਾਂ ਇਹਨਾਂ ਦੀ ਇੱਕ ਤਰੀਕੇ ਦੀ ਪ੍ਰਮੋਸ਼ਨ ਵੀ ਕੀਤੀ ਸੀ, ਲੇਕਿਨ ਹੁਣ ਚਾਲੀ ਦਿਨਾਂ ਬਾਅਦ ਇੱਕ ਵਾਰ ਫਿਰ ਤੋਂ ਵੀਡੀਓ ਬਣਾਉਣ ਆਏ ਆ। ਜਿੰਨੇ ਪੇਸ਼ੈਂਟਸ ਇਹਨਾਂ ਕੋਲ ਆਏ ਆ, ਜਿਨ੍ਹਾਂ ਦਾ ਇਹਨਾਂ ਨੇ ਟ੍ਰੀਟਮੈਂਟ ਕੀਤਾ, ਉਹਨਾਂ ਦਾ ਇੱਕ ਵਾਰੀ ਰਿਵਿਊ ਵੀ ਲੈਣਾ ਕਿ कितने पेशेंट पिछले चालीस दिन में आए जिनकी थेरेपी होगी, कितनी रिकवरी हो गई है?
हाँ जी, तो मैं बताना चाहूँगा कि हमारा चालीस दिन का पेशेंट्स काफ़ी सारे दस पंद्रह पेशेंट हमने इस बार देख लिए हैं, जिनको अलग अलग ट्रीटमेंट एडवाइस करे गए थे।
हम्म
किसी को बाईपास बोला गया था, किसी को स्टंट, किसी को पेस मेकर।
पेसमेकर भी बोला गया था जी।
तो क्योंकि जिनकी पंपिंग कम होती है उनको पेस मेकर जनरली एडवाइस कर दिया जाता है।
ਮਾਤਾ ਜੀ, ਟ੍ਰੀਟਮੈਂਟ ਪੂਰਾ ਹੋ ਗਿਆ?
ਹਾਂਜੀ, ਠੀਕ ਹੋ ਗਿਆ ਪੂਰਾ।
ਫਰਕ ਹੈ ਪਹਿਲਾਂ ਨਾਲੋਂ?
ਬਹੁਤ ਫਰਕ ਹੈ।
ਤਸੱਲੀ ਹੈ?
ਹਾਂਜੀ, ਠੀਕ ਆ ਹੁਣ।
ਹੂੰ ਗਰਮੀ ਤਾਂ ਨਹੀਂ ਤੰਗ ਕਰਦੀ?
ਗਰਮੀ ਤਾਂ ਹੈਗੀ ਆ ਵੀ ਹੁਣ।
ਹੂੰ ਅੱਛਾ, ਦਵਾਈ ਘਟੀ ਕਿ ਨਹੀਂ?
ਦਵਾਈ ਹੁਣ ਹੁਣ ਲਿਖ ਕੇ ਦਿੱਤੀ ਨਾ, ਉਹ ਘਟਾਤੀ ਅੱਗੇ ਨਾਲੋਂ, ਪਹਿਲਾਂ ਨਾਲੋਂ।
ਹੂੰ ਜਦੋਂ ਇਲਾਜ ਚੱਲਦਾ ਸੀਗਾ, ਜਿਹੜਾ ਇਹ ਟ੍ਰੀਟਮੈਂਟ ਕਰਦੇ ਆ, ਥੈਰੇਪੀ ਦਿੰਦੇ ਆ, ਉਦੋਂ ਕੋਈ ਤਕਲੀਫ ਤਾਂ ਨਹੀਂ ਵਿੱਚ ਆਈ?
ਹਾਂਜੀ। ਨਹੀਂ, ਕੋਈ ਤਕਲੀਫ ਨਹੀਂ ਆਈ।
ਉਸ ਤੁਹਾਡੇ ਸਟੰਟ ਥੋੜੀ ਦੇਰ ਬਾਅਦ ਹੀ ਪ੍ਰੋਬਲਮ ਆ ਗਈ ਸੀ ਨਾ?
ਹਾਂਜੀ, ਦੋ ਢਾਈ ਕੁ ਮਹੀਨੇ ਬਾਅਦ।
ਹਾਂ,
ਦੋ ਢਾਈ ਮਹੀਨੇ ਬਾਅਦ ਆਈ ਸੀਗੀ, ਤਾਂ ਉਹ ਤੋਂ ਬਾਅਦ ਵਿੱਚ ਜਦ ਦਾ ਉਹਨੇ ਟਰੀਟਮੈਂਟ ਇੱਥੋਂ ਚੱਲਦਾ, ਉੱਦਾਂ ਦਾ ਮੈਂ ਠੀਕ ਆ ਜੀ।
ਅੱਛਾ, ਥੋੜੀ ਸਿਹਤ ਵੀ ਬਣੀ ਲੱਗਦੀ ਹੈ ਮੈਨੂੰ।
ਹਾਂਜੀ, ਨਹੀਂ, ਸਿਹਤ ਤਾਂ ਮੇਰੀ ਠੀਕ ਹੀ ਆ ਪਹਿਲਾਂ ਹੀ।
ਫਿਰ ਉਹ ਲੰਮੇ ਪਏ ਸੀਗੇ ਤੇ ਹੁਣ ਤੁਸੀਂ ਉਦੋਂ ਕਹਿੰਦੇ ਸੀ ਵਾਕ 'ਚ ਦਿੱਕਤ ਆਉਂਦੀ ਹੈ, ਹੁਣ ਵਾਕ ਕਰ ਲੈਂਦੇ ਹੋ, ਸੈਰ ਕਰਦੇ ਹੋ, ਕੋਈ ਦਿੱਕਤ ਤਾਂ ਨਹੀਂ ਆਉਂਦੀ?
ਉਹ ਉੱਦਣ ਉੱਦਣ ਲੰਮੇ ਪਏ ਸੀ ਤਾਂ ਕਰਕੇ ਨਹੀਂ ਲੱਗਦੀ ਸੀ। ਹਾਂਜੀ। ਹਾਂਜੀ। ਹਾਂਜੀ, ਕਰਦੇ ਨਹੀਂ ਆਉਂਦੀ।
ਘਬਰਾਉਂਦੇ ਹੋ ਤੁਸੀਂ ਪਹਿਲਾਂ ਵੀ ਨਹੀਂ, ਪਰ ਘਬਰਾਹਟ ਹੁੰਦੀ ਹੈ?
ਨਹੀਂ, ਕੋਈ ਘਬਰਾਹਟ ਨਹੀਂ।
ਤੁਸੀਂ ਤੁਹਾਨੂੰ ਦੱਸਿਆ ਕਿਸ ਦਾ ਅਠਾਰਾਂ ਪਰਸੈਂਟ ਕੰਮ ਕਰ ਰਿਹਾ ਸੀ, ਕਿਸ ਦਾ ਚਾਲੀ ਪਰਸੈਂਟ ਕੰਮ ਕਰ ਰਿਹਾ ਸੀ ਹਾਰਟ। ਰੱਬ ਵੱਲੋਂ ਕਿੰਨਾ ਕਿੰਨੇ ਪਰਸੈਂਟ ਹਾਰਟ ਕੰਮ ਕਰਦਾ ਜੀ?
जो नॉर्मल होता है वो पचास परसेंट मान के चलते हैं हम।
ਅੱਛਾ, ਪੰਜਾਹ ਪਰਸੈਂਟ ਹੀ ਹੁੰਦਾ, ਇਦਾਂ ਨਹੀਂ ਹੁੰਦਾ ਕਿ ਸੌ ਪਰਸੈਂਟ ਚੱਲਦਾ।
फिफ्टी टू सिक्सटी परसेंट normal होता है। नहीं नहीं, हंड्रेड परसेंट नहीं होता, fifty to sixty percent.
ਫਿਰ passing marks ਤੇਤੀ ਨਹੀਂ, ਫਿਰ ਤਾਂ ਸਤਾਰਾਂ ਵੀ ਪਾਸਿੰਗ ਮਾਰਕਸ ਹੈ।
बिल्कुल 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 बिल्कुल। अभी ये थर्टी परसेंट जिनका गया है अभी और बढ़ेगा। अभी तो अभी तो इनको शुरुआत में ही हमने टेस्ट कराया है।
ਮਤਲਬ ਇੱਕ ਨਾਰਮਲ ਇਨਸਾਨ ਦਾ ਕਿੰਨਾ ਕਿੰਨੇ ਪਰਸੈਂਟ ਹਾਰਟ ਕੰਮ ਕਰਦਾ?
पचास परसेंट।
ਸਟੰਟ ਉਹਨਾਂ ਨਾਲੇ ਰੱਖਿਆ, ਉਹ ਕਹਿ ਰਹੇ ਆ ਵੀ ਤੁਸੀਂ ਪਵਾ ਲਓ ਸਾਡੇ ਕੋਲੋਂ ਫਟਾਫਟ। ਮੇਰਾ ਆ ਇਹਨਾਂ ਦਾ ਸੋਹਲ ਵਾਲਿਆਂ ਦਾ ਵਧੀਆ, ਜਲੰਧਰ ਵਾਲਿਆਂ ਦਾ ਟਰੀਟਮੈਂਟ ਵਧੀਆ, ਕੋਈ ਚੀਰ ਫਾੜ ਨਹੀਂ, ਐਨ ਬੈਸਟ ਇਲਾਜ ਇਹਨਾਂ ਦਾ।
ਸਟੰਟ ਤਾਂ ਰੱਖੇ ਤਾਂ ਪੈਂਚਰ ਵਾਲੇ ਨੇ ਸਿਰੰਜ ਹੀ ਰੱਖੀ ਹੈ, ਪਾ ਕੇ ਠਾਹ ਕਰਕੇ ਲਾਉਂਦੇ ਆ, ਅੱਧੇ ਅੱਧੇ ਘੰਟੇ 'ਚ ਹੀ ਪਾਈ ਜਾਂਦੇ ਸਟੰਟ।
ਸਹੀ ਗੱਲ ਹੈ ਜੀ।
ਮੈਨੂੰ ਮੇਰੇ ਆਪਣੇ ਸਰਜਰੀ ਹੋਣ ਨੂੰ ਦੱਸਿਆ ਸੀ ਡਾਕਟਰ ਸਾਹਿਬ ਨੇ।
ਦੱਸਿਆ ਸੀ, ਹੋਈ ਤਾਂ ਨਹੀਂ ਹਲੇ ਤੱਕ?
ਹਾਂਜੀ। ਨਹੀਂ ਹੋਈ ਨਹੀਂ ਹੈਗੀ।
ਤੇ ਪ੍ਰੋਬਲਮ ਕੀ ਆਈ ਆਈ ਕੀ ਸੀ?
ਪੇਨ ਹੁੰਦੀ ਸੀ ਬਾਜੂ ਵਿੱਚ। ਹਾਂਜੀ, ਲੈਫਟ ਵਿੱਚ, ਹਾਂਜੀ, ਸੈਰ ਕਰਨ ਲੱਗੇ।
ਅੱਛਾ, ਬਾਂਹ 'ਚ ਪੇ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਫਿਰ ਇੱਥੇ ਕਿੰਨੇ ਦਿਨਾਂ ਦੀ ਥੈਰੇਪੀ ਲਈ?
ਇੱਥੇ ਮੈਂ ਚਾਲੀ ਦਿਨ ਦੀ ਪੂਰੀ ਕਰਾਈ।
ਪੂਰੀ ਕਰਾ ਲਈ? ਹੂੰ ਤੇ ਹੁਣ ਕਿਵੇਂ ਫੀਲ ਕਰੋ?
ਹਾਂਜੀ। ਹੁਣ ਠੀਕ ਹੈ ਬਿਲਕੁਲ।
ਰਿਲੈਕਸਡ ਹੋ?
ਬਿਲਕੁਲ।
ਕੋਈ ਦਿੱਕਤ ਆਉਂਦੀ ਹੈ?
ਨਹੀਂ, ਕੋਈ ਦਿੱਕਤ ਨਹੀਂ ਹੈਗੀ।
ਕੋਈ ਚੱਕਰ, ਘਬਰਾਹਟ?
ਨਾ ਜੀ ਨਾ, ਮੈਂ ਸਾਰਾ ਦਿਨ ਬਾਹਰ ਹੀ ਘੁੰਮਦਾ, ਮਾਰਕੀਟ 'ਚ ਘੁੰਮਦਾ।
ਇਹ ਡਾਕਟਰ ਚਲ ਦੇਖੋ ਹਾਈਲੀ ਕੁਆਲੀਫਾਈਡ ਡਾਕਟਰ ਹੁੰਦੇ ਆ, ਔਰ ਜਦੋਂ ਤੁਹਾਨੂੰ ਸਿੱਧਾ ਹੀ ਕਹਿ ਦੇਣ ਕਿ ਤੇਰੇ ਤਾਂ ਵੀ ਸਟੰਟ ਪੈਣਾ, ਬੰਦਾ ਇੱਕ ਵਾਰੀ ਘਬਰਾਉਂਦਾ ਤਾਂ ਹੈਗਾ ਹੈ ਨਾ।
ਹਾਂਜੀ ਹਾਂਜੀ ਹਾਂਜੀ। ਘਬਰਾ ਕੇ ਮੈਂ ਤਾਂ ਡਿੱਗ ਪਿਆ ਸੀ ਘਰ ਜਾ ਕੇ ਜੀ, ਬਿਲਕੁਲ ਹੀ ਆਸ ਹੀ ਮੁਕਾਤੀ ਵੀ ਹੁਣ ਤਾਂ ਖਤਮ ਹੀ ਆ ਬਿਲਕੁਲ ਹੀ। ਚਲੋ ਫਿਰ ਤੁਹਾਡਾ ਹੀ ਦੇਖਿਆ ਸੀ ਅਸੀਂ।
ਅੱਛਾ, ਸਾਡੀ ਵੀਡੀਓ ਦੇਖ ਕੇ ਆਏ ਸੀ, ਡਾਕਟਰ ਨੇ ਨਹੀਂ ਦੱਸਿਆ ਸਾਨੂੰ?
ਹਾਂਜੀ, ਸਾਡੇ ਵੀਡੀਓ ਦੇਖ ਕੇ ਅਸੀਂ ਇੱਥੇ ਜੱਟ ਨਹੀਂ ਨਹੀਂ, ਅਸੀਂ ਇੱਥੇ ਆ ਗਏ ਸਿੱਧੇ ਹੀ।
ਹੂੰ ਅੱਛਾ ਜੀ,
ਚਲੋ ਇਹਨੇ ਸਾਨੂੰ ਗਾਈਡ ਕੀਤਾ ਬਹੁਤ ਵਧੀਆ।
ਚਲੋ ਮਹਾਰਾਜ ਮਹਾਰਾਜ ਦਾ ਧੰਨਵਾਦ ਹੈ ਜੀ।
ਜਿੱਦਣ ਵਨ ਹਾਂਜੀ, ਵਨ ਬਾਈ ਵਨ ਕਰਕੇ ਜਿੱਦਾਂ ਦਿਨ ਚਿੱਕ ਨਿਕਲ ਗਏ, ਮੈਂ ਵਧੀਆ ਹੁੰਦਾ ਰਿਹਾ।
ਨਹੀਂ ਤਾਂ ਜਿਵੇਂ ਤੁਸੀਂ ਹੇਠਾਂ ਡਿੱਗੇ ਸੀ, ਉਹਨੇ ਇੱਕ ਦੀ ਜਗ੍ਹਾ ਦੋ ਸਟੰਟ ਪਾਉਣੇ ਸੀ।
ਹਾਂਜੀ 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 ਨੌ ਲੱਖ ਰੁਪਏ ਮੰਗਿਆ ਸੀਗਾ ਜੀ ਪੇਸਮੇਕਰ ਦਾ।
ਹੈ ਕਿੰਨਾ?
ਨੌ ਲੱਖ।
ਨੌ ਲੱਖ।
ਹਾਂਜੀ।
मैं हर उस पेशेंट को जिसको जिसको एंजियोप्लास्टी या स्टंट या बाईपास बताया गया है और जिसको कहा गया है कि फ़ौरन ये टेस्ट, ये ट्रीटमेंट कराना है, उनको मैं ये कहना चाहूँगा कि एक बार हमें सेवा का मौका ज़रूर से दें।
ਜੀ ਜੀ ਹੂੰ
हम पूरी कोशिश करेंगे कि आपको इस सर्जरी से बचा लें।
ਜੀ। ਕਹਿੰਦੇ ਅਸੀਂ ਆਪਣੇ ਪੇਸ਼ੈਂਟ ਨਾਲ ਕਰਦੇ ਨਹੀਂ ਪਲੇ, ਨਾ ਹੀ ਟ੍ਰੀਟਮੈਂਟ ਵਿੱਚ ਹੁੰਦਾ ਹੈ ਕੋਈ ਡਿਲੇ। ਤੇ ਇਹ ਵੀ ਕਹਿੰਦੇ ਨੇ ਕਿ we keep the heart disease away. ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਰਾਹੋਂ ਰੋਡ ਤੇ ਸਾਲ ਕਲੀਨਿਕ ਵਿੱਚ ਮੌਜੂਦ ਹਾਂ। ਪਹਿਲਾਂ ਦੋ ਵੀਡੀਓ ਬਣਾ ਚੁੱਕੇ ਹਾਂ। ਸੱਚ ਕਹੀਏ ਤਾਂ ਪਹਿਲਾਂ ਇਹਨਾਂ ਦੀ ਇੱਕ ਤਰੀਕੇ ਦੀ ਪ੍ਰਮੋਸ਼ਨ ਵੀ ਕੀਤੀ ਸੀ, ਲੇਕਿਨ ਹੁਣ ਚਾਲੀ ਦਿਨਾਂ ਬਾਅਦ ਇੱਕ ਵਾਰ ਫਿਰ ਤੋਂ ਵੀਡੀਓ ਬਣਾਉਣ ਆਏ ਆ। ਜਿੰਨੇ ਪੇਸ਼ੈਂਟਸ ਇਹਨਾਂ ਕੋਲ ਆਏ ਆ, ਜਿਨ੍ਹਾਂ ਦਾ ਇਹਨਾਂ ਨੇ ਟ੍ਰੀਟਮੈਂਟ ਕੀਤਾ, ਉਹਨਾਂ ਦਾ ਇੱਕ ਵਾਰੀ ਰਿਵਿਊ ਵੀ ਲੈਣਾ, ਕਿਉਂਕਿ ਅਸੀਂ ਇੱਕ ਸਟਾਰਟਿੰਗ 'ਚ ਵੀਡੀਓ ਬਣਾਈ ਸੀ, ਉਸ ਤੋਂ ਬਾਅਦ ਵੀਹ ਕੁ ਦਿਨ ਬਾਅਦ ਵੀਡੀਓ ਬਣਾਈ ਸੀ ਕਿ ਜਿਹੜੇ ਪੇਸ਼ੈਂਟ ਸੀਗੇ ਡਿਟੌਕਸ ਰੂਮ ਵਿੱਚ, ਉਹਨਾਂ ਨੂੰ ਵੀਹ ਕੁ ਦਿਨ ਹੋ ਗਏ ਸੀ ਟ੍ਰੀਟਮੈਂਟ ਕਰਵਾ ਰਿਆਂ ਨੂੰ। ਹੁਣ ਚਾਲੀ ਦਿਨ ਬਹੁਤ ਸਾਰੇ ਪੇਸ਼ੈਂਟਸ ਦੇ ਪੂਰੇ ਹੋ ਗਿਆ, ਮਤਲਬ ਥੈਰੇਪੀ ਦੇ ਚਾਲੀ ਦਿਨ ਪੂਰੇ ਹੋ ਗਿਆ। ਉਹਨਾਂ ਤੋਂ ਰਿਵਿਊ ਲਵਾਂਗੇ ਕਿ ਉਹਨਾਂ ਨੂੰ ਕਿਹੋ ਜਿਹਾ ਰਿਜ਼ਲਟ ਮਿਲਿਆ, ਕਿੰਨੇ ਕੁ ਸੈਟੀਸਫਾਈ ਹੈ, ਕਿੰਨਾ ਕੁ ਮਨ ਸੰਤੁਸ਼ਟ ਹੈ ਔਰ ਪਹਿਲਾਂ ਨਾਲੋਂ ਰਿਪੋਰਟਾਂ ਵਿੱਚ ਕੀ ਬਿਹਤਰੀਨ ਰਿਜ਼ਲਟ ਆਇਆ, ਰਿਪੋਰਟਾਂ ਪਹਿਲਾਂ ਨਾਲੋਂ ਕਿੰਨੀਆਂ ਕੁ ਚੰਗੀਆਂ ਆਈਆਂ, ਸਾਰੀ ਜਾਣਕਾਰੀ ਲੈਣੇ। ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰੀ ਡਾਕਟਰ ਸਾਹਿਬ ਨੂੰ ਮਿਲਦੇ ਹਾਂ। ਕਿਹਾ ਜਾਂਦਾ ਕਿ all doctor treats but good doctors lets nature heal, ਔਰ ਉਹ ਡਾਕਟਰ ਡਾਕਟਰ ਨਹੀਂ ਹੁੰਦਾ ਜਿਹੜਾ ਮਰੀਜ਼ ਦੇ ਦਰਦ ਨੂੰ ਮਹਿਸੂਸ ਨਾ ਕਰ ਸਕੇ। ਪਰ ਯੂਸਫ ਉਹਨਾਂ ਦੀ ਜੇ ਆਪਾਂ ਗੱਲ ਕਰੀਏ, ਇਹ ਮਰੀਜ਼ ਦੇ ਦਰਦ ਨੂੰ ਆਪਣਾ ਦਰਦ ਸਮਝਦੇ ਆ ਔਰ ਕੋਸ਼ਿਸ਼ ਇਹਨਾਂ ਦੀ ਇਹੀ ਹੁੰਦੀ ਹੈ ਕਿ ਮਰੀਜ਼ ਦੇ ਚੀਰ ਫਾੜ ਨਾ ਹੋਵੇ। ਜਿਵੇਂ ਤੁਹਾਨੂੰ ਪਹਿਲਾਂ ਦੱਸਦਾ ਹੈ ਕਿ ਅੱਜ ਬਹੁਤ ਸਾਰੇ ਪੇਸ਼ੈਂਟਸ ਦੇ ਚਾਲੀ ਦਿਨ ਦੀ ਥੈਰੇਪੀ ਪੂਰੀ ਹੋਈ ਹੈ। ਡਾਕਟਰ ਸਾਹਿਬ ਤੋਂ ਅਸੀਂ ਪੁੱਛਣਾ ਕਿ ਪੇਸ਼ੈਂਟਸ ਦੇ ਹੁਣ ਕੀ ਹਾਲਾਤ ਨੇ। ਬਹੁਤ ਨਿੱਘਾ ਸਵਾਗਤ ਹੈ ਸਰ।
सबसे पहले मैं अपना इंट्रोडक्शन दूंगा। मेरा नाम Dr husan Yusuf rizvi, मैं ex senior research officer AIIMS New Delhi cardiothoracic centre से हूँ।
ਜੀ ਜੀ।
हमने एम्स में दस साल पढ़ाई करी है, उसके बाद हमने दस साल रिसर्च करी है। रिसर्च में हमने ये पाया कि ज़्यादातर पेशेंट को अगर आज की डेट में आप देखो तो हार्ट के पेशेंट्स बहुत ज़्यादा हैं और थोड़ा भी ब्लॉकेज होता है तो उनको यही बताया जाता है कि अब आप बाईपास कराओ या स्टंट कराओ, जो पेशेंट नहीं कराना चाहता।
ਜੀ ਜੀ
लेकिन कुछ ऐसा कंडीशन क्रिएट कर दी जाती है, इतना पैनिक पेशेंट को डरा दिया जाता है कि पेशेंट डर जाता है, उसके घर वाले डर जाते हैं कि अब आप एक कदम नहीं चल सकते, घर जाओगे, घर जाना आपका मुश्किल है, शाम आएगी कि नहीं आएगी, सवेरा होगा कि नहीं, ऐसी बातों से इमोशनली पेशेंट को ब्लैकमेल करके एक तरीके से उसको कहा जाता है कि
शाम शाम आएगी कि नहीं आएगी, हम्म नहीं होगा। कुछ कुछ मार्केटिंग एग्जीक्यूटिव भी होते हैं कुछ हॉस्पिटल के अंदर जो उनके साथ ही बैठ जाते हैं, बोलते हैं कि किसी के साथ ऐसा हुआ तो उसके बाद बहुत दिक्कत आ गई थी, तो वो डर बन जाता है, एंजाइटी हो जाती है।
बिल्कुल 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 एंग्जाइटी हो जाती है।
हम्म
तो हमने ये देखा कि पेशेंट यही चाहता है मेजॉरिटी में कि उसको सर्जरी से किसी भी तरीके से बचाया जाए, चाहे छोटी सर्जरी हो चाहे बड़ी सर्जरी हो।
जी जी
अब अगर आप बाईपास देखो तो अपने आप में बहुत बड़ी सर्जरी है, पूरा रिब केज काट करके सौ जो एक आरी होती है उससे काटते हैं, फिर हार्ट को रोक देते हैं, फिर हार्ट लंग मशीन पे लगाते हैं, फिर एक करंट का झटका देकर के दोबारा सर्जरी करने के बाद हार्ट को स्टार्ट करते हैं।
हम्म लेकिन सर, हम आज आज के विषय पे आते हैं।
हाँ जी,
कितने पेशेंट पिछले चालीस दिन में आए जिनकी थेरेपी होगी, कितनी रिकवरी हो गई है?
हाँ जी। तो मैं बताना चाहूँगा कि हमारा चालीस दिन का पेशेंट्स काफ़ी सारे दस पंद्रह पेशेंट हमने इस बार देख लिए हैं जिनको अलग अलग ट्रीटमेंट एडवाइस करे गए थे।
हम्म
किसी को बाईपास बोला गया था, किसी को स्टंट, किसी को पेस मेकर।
पेसमेकर भी बोला गया था जी।
तो क्योंकि जिनकी पंपिंग कम होती है उनको पेस मेकर जनरली एडवाइस कर दिया जाता है।
जी।
तो मैं सबसे पहले बताऊंगा आपको, हमारे एक पेशेंट हैं जिनका नाइन्टी नाइन्टी परसेंट ब्लॉकेज था। उन्होंने दो दो आर्टरीज में, नहीं तीन आर्टरीज में, सॉरी, नाइन्टी नाइन्टी और एट्टी परसेंट।
नाइन्टी नाइन्टी परसेंट ब्लॉकेज था। ओके। हम्म तो उनको तो डेफिनेटली स्टंट बाईपास ही कराना था।
तो उनको बाईपास बताया गया था। वो पहले दो स्टंट पहले दो स्टंट उनको हो चुके हैं, अभी उनको बोला गया कि अब तुम्हारा बाईपास होगा।
ओके
तो उनका हमने ट्रीटमेंट करा चालीस दिन, उसके बाद जो उनका नाइन्टी परसेंट का ब्लॉकेज था वो फिफ्टी परसेंट कम हो गया है।
ओके ओके।
दो नाड़ियों में फिफ्टी परसेंट कम हो गया।
मतलब पहले दस परसेंट हार्ट काम कर रहा था, चालीस परसेंट कर रहा है एक नाड़ी का, दूसरी का।
हाँ जी। और दूसरी दूसरी नाड़ी में इनको नब्बे परसेंट का जहाँ पे ब्लॉकेज था वहाँ पचास परसेंट का ब्लॉकेज हो गया, नब्बे से पचास परसेंट घट गया।
हम्म हम्म
इनकी हार्ट की पंपिंग पहले पचास परसेंट थी, चालीस दिन ट्रीटमेंट लेने के बाद इनकी अब पंपिंग पैंसठ परसेंट है, है ना।
हम्म
और दूसरा पेशेंट, एक पेशेंट है जिनको अस्सी अस्सी परसेंट के दो ब्लॉकेजेस थे, इनकी हार्ट की पंपिंग पचास परसेंट थी।
ओके। हम्म
अब जब हमने इनका थैलियम कराया है तो इनकी रिपोर्ट्स नॉर्मल आ रही हैं और इनका हार्ट की पंपिंग साठ परसेंट हो गई है।
हम्म जी।
एक और पेशेंट जो कि हमारे दुबई के पेशेंट जिनसे आप पिछली बार भी मिले थे, वो ट्रीट हाँ जी, वो ट्रीटमेंट करा के चले गए थे अपना।
सरदार जी।
अब वो आए तो उनको हमने रिपीट उनका टेस्ट जब रिपीट कराया है तो उनका हार्ट पहले चालीस परसेंट था, अब पैंसठ परसेंट हो गया है।
हम्म ठीक है जी।
और एक पेशेंट कुलदीप कौर जो कि थायराइड और पीसीओडी भी है उनको, इस ग्रसित हैं, जिनको काफ़ी ज़्यादा घबराहट होती थी, fifty percent, sixty percent, eighty percent का ब्लॉकेज आया हुआ था।
जी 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 जी।
डॉक्टरों ने बोला था फ़ौरन एंजियोप्लास्टी करनी पड़ेगी, दो या तीन स्टंट डालने पड़ेंगे। और इनकी हार्ट की पंपिंग पहले अट्ठारह परसेंट थी, अभी हमने जब करी तो बत्तीस परसेंट हो गई है।
हम्म
फिर जरनैल सिंह एक पेशेंट हमारे जिनका हार्ट की पंपिंग बीस परसेंट थी, बाईस परसेंट, वो बढ़ने के चालीस दिन ट्रीटमेंट लेने के बाद तीस परसेंट अभी पहुंची है।
तो अभी तैंतीस परसेंट नहीं हुई, पास नहीं हुए कि इस इससे काम चलता है?
नहीं, अभी अभी ये और भी बढ़ेगी। जो हम इनको आईवी सपोर्ट जो थेरेपी देते हैं उसका इफेक्ट बॉडी में तीन से चार महीने तक आता रहता है और कुछ मेडिसिन चल रही है।
जी। ਹੂੰ तो ਸਰ, ਇਹਨਾਂ ਦੀ ਦੁਬਾਰਾ ਦੀ ਰਿਪੋਰਟਸ ਕਰਵਾ ਲਈਆਂ, ਟੈਸਟ ਕਰਵਾ ਲਏ ਨੇ ਸਾਰੇ?
बिल्कुल करा लिए, रिपोर्ट्स देख करके ही मैं आपको बता रहा हूँ ये।
ਰਿਪੋਰਟਸ ਕੀ ਕਹਿੰਦੀਆਂ ਨੇ? ਅੱਛਾ, ਰਿਪੋਰਟ ਦੇਖ ਕੇ ਹੀ ਬਤਾ ਰਹੇ ਹੋ।
हाँ जी, सारा हमने, क्योंकि हम रिसर्च में रहे हैं, रिसर्च ऑफिसर मेरा पहले ही से एक टाइटल है, तो हम लोग रिसर्च में अपनी डालते रहते हैं।
ਤੇ ਸਰ ਜੀ
हमने आई सी एम आर में पेपर्स भी अपने डाले हुए हैं इसके लिए, Indian Council of Medical Research जो कि दिल्ली में है, वहाँ पे हम पेपर्स अपने बना बना करके भेज रहे हैं, तो हमने सारा डाटा भी भेजना है वहाँ पे।
ਜੀ ਜੀ ਜੀ। ਸਰ, ਵੈਸੇ ਇੱਕ ਸਵਾਲ ਮੇਰੇ ਮਨ 'ਚ ਹੋਣੀ ਹੈ, ਕਿਉਰਿਓਸਿਟੀ ਵੀ ਹੁੰਦੀ ਹੈ ਕਿ ਤੁਸੀਂ ਤੁਹਾਨੂੰ ਦੱਸਿਆ ਕਿਸ ਦਾ ਅਠਾਰਾਂ ਪਰਸੈਂਟ ਕੰਮ ਕਰ ਰਿਹਾ ਸੀ, ਕਿਸ ਦਾ ਚਾਲੀ ਪਰਸੈਂਟ ਕੰਮ ਕਰ ਰਿਹਾ ਸੀ ਹਾਰਟ।
ਰੱਬ ਵੱਲੋਂ ਕਿੰਨਾ ਕਿੰਨੇ ਪਰਸੈਂਟ ਹਾਰਟ ਕੰਮ ਕਰਦਾ ਜੀ?
जो नॉर्मल होता है वो पचास परसेंट मान के चलते हैं हम।
ਅੱਛਾ, ਪੰਜਾਹ ਪਰਸੈਂਟ ਹੀ ਹੁੰਦਾ, ਇਦਾਂ ਨਹੀਂ ਹੁੰਦਾ ਕਿ ਸੌ ਪਰਸੈਂਟ ਚੱਲਦਾ।
फिफ्टी टू सिक्सटी परसेंट normal होता है। नहीं नहीं, हंड्रेड परसेंट नहीं होता, फिफ्टी टू सिक्सटी परसेंट।
ਫਿਰ ਪਾਸਿੰਗ ਮਾਰਕਸ ਤੇਤੀ ਨਹੀਂ, ਫਿਰ ਤਾਂ ਸਤਾਰਾਂ ਵੀ ਪਾਸਿੰਗ ਮਾਰਕਸ ਹੈ।
बिल्कुल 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 बिल्कुल। अभी ये थर्टी परसेंट जिनका गया है अभी और बढ़ेगा। अभी तो अभी तो इनको शुरुआत में ही हमने टेस्ट कराया है।
ਮਤਲਬ ਇੱਕ ਨਾਰਮਲ ਇਨਸਾਨ ਦਾ ਕਿੰਨਾ ਕਿੰਨੇ ਪਰਸੈਂਟ ਹਾਰਟ ਕੰਮ ਕਰਦਾ ਕਮ ਸੇ ਕਮ?
पचास परसेंट कम से कम, जिसको हम एक नॉर्मल हार्ट मानते हैं।
ਔਰ ਹਾਰਟ ਰੇਟ ਕਿੰਨੀ ਹੋਣੀ ਚਾਹੀਦੀ ਹੈ ਜੀ?
हार्ट रेट होनी चाहिए सिक्सटी से सेवेंटी के बीच में।
ਪੰਪ ਪੰਪਿੰਗ ਕਿੰਨਾ ਹੋਣਾ ਚਾਹੀਦਾ?
पंपिंग ही बता रहा हूँ, पचास से साठ परसेंट के बीच में।
ਅੱਛਾ, ਠੀਕ ठीक है जी।
हाँ जी, ये सबकी नॉर्मल है हमारी।
तो फिर तो ये बहुत बेटर रिजल्ट है,
आप देखो पचास होती तो हमारी साठ तक जा रही है पेशेंट्स की।
तो बहुत अच्छा रिजल्ट है जी ये।
अब जिनकी अठारह थी उनकी आज की डेट में बत्तीस है। अभी इनका ट्रीटमेंट, हम मेडिसिन, ओरल मेडिसिन अभी भी इनकी चल रही है, तो उससे ये और भी ज़्यादा इम्प्रूव करेगी।
ठीक है जी। और इनकी एज भी ज़्यादा है।
इनकी एज भी ज़्यादा है, बिल्कुल।
हम्म, ठीक है जी।
हाँ जी,
तो एक बार पेशेंट से मिल सकते हैं, उनका रिव्यू ले सकते हैं, सच्चा रिव्यू लेंगे।
बिल्कुल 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 बिल्कुल।
अगर किसी ने कोई दिक्कत बता दी वो भी साथ में चला देंगे।
हाँ बिल्कुल, आप सारी बात बताएंगे।
ਸਾਥੀਓ, ਇਸ ਸਮੇਂ ਅਸੀਂ ਸੌਲ ਕਲੀਨਿਕ ਤੇ ਡਿਟੌਕਸ ਰੂਮ ਵਿੱਚ ਮੌਜੂਦ ਆ। ਇਹ ਪਿਛਲੀ ਵਾਰ ਜਿੰਨੇ ਮਰੀਜ਼ ਆ ਇਹਨਾਂ ਨੂੰ ਤੁਹਾਡੇ ਰੂਬਰੂ ਕੀਤਾ ਸੀ, ਚਿਹਰਾ ਉਦੋਂ ਵੀ ਇਹਨਾਂ ਦਾ ਚਮਕਦਾਰ ਸੀ, ਲੇਕਿਨ ਹੁਣ ਤਾਂ ਚਿਹਰੇ ਤੇ ਜਿਹੜਾ ਨੂਰ ਆ ਉਹ ਠਾਠਾ ਮਾਰਦਾ। ਇਹਨਾਂ ਦਾ ਜਿਹੜਾ ਟ੍ਰੀਟਮੈਂਟ ਹੈ ਕੰਪਲੀਟ ਹੋ ਗਿਆ। ਪੁੱਛ ਲੈਂਦੇ ਟ੍ਰੀਟਮੈਂਟ ਕਿਹੋ ਜਿਹਾ ਰਿਹਾ ਔਰ ਹੁਣ ਸਥਿਤੀ ਕੀ ਆ, ਇਹ ਕਿੰਨੇ ਕੁ ਸੈਟੀਸਫਾਈ ਆ। ਪਹਿਲਾਂ ਮਾਤਾ ਜੀ ਤੋਂ ਪੁੱਛ ਲੈਂਦੇ। ਮਾਤਾ ਜੀ, ਟ੍ਰੀਟਮੈਂਟ ਪੂਰਾ ਹੋ ਗਿਆ, ਫਰਕ ਹੈ ਪਹਿਲਾਂ ਨਾਲੋਂ, ਤਸੱਲੀ ਹੈ?
ਹਾਂਜੀ, ਠੀਕ ਹੋ ਗਿਆ ਪੂਰਾ, ਬਹੁਤ ਫਰਕ ਹੈ। ਹਾਂਜੀ, ਠੀਕ ਆ ਹੁਣ।
ਹੂੰ ਗਰਮੀ ਤਾਂ ਨਹੀਂ ਤੰਗ ਕਰਦੀ?
ਗਰਮੀ ਤਾਂ ਹੈਗੀ ਜ਼ਿਆਦਾ ਹੁਣ।
ਹੂੰ ਅੱਛਾ, ਦਵਾਈ ਘਟੀ ਕਿ ਨਹੀਂ?
ਦਵਾਈ ਹੁਣ ਹੁਣ ਲਿਖ ਕੇ ਦਿੱਤੀ ਨਾ, ਉਹ ਘਟਾਤੀ ਅੱਗੇ ਨਾਲੋਂ, ਪਹਿਲਾਂ ਨਾਲੋਂ।
ਹੂੰ ਜਦੋਂ ਇਲਾਜ ਚੱਲਦਾ ਸੀਗਾ, ਜਿਹੜਾ ਇਹ ਟ੍ਰੀਟਮੈਂਟ ਕਰਦੇ ਆ, ਥੈਰੇਪੀ ਦਿੰਦੇ ਆ, ਉਦੋਂ ਕੋਈ ਤਕਲੀਫ ਤਾਂ ਨਹੀਂ ਵਿੱਚ ਆਈ?
ਹਾਂਜੀ ਹਾਂਜੀ ਹਾਂਜੀ। ਨਹੀਂ, ਕੋਈ ਤਕਲੀਫ ਨਹੀਂ ਆਈ।
ਉਸ ਤੋਂ ਤੇ ਹੁਣ ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਤੋਂ ਲੈ ਕੇ ਹੁਣ ਤੱਕ?
ਪਹਿ ਪਹਿਲਾਂ ਸੀਗੀ, ਫਿਰ ਬਾਅਦ 'ਚ ਨਹੀਂ ਹੋਈ ਹੈਗੀ ਹੁਣ।
ਹੁਣ ਬਿਲਕੁਲ ਤੰਦਰੁਸਤ ਮਹਿਸੂਸ ਕਰਦੇ ਹੋ?
ਹਾਂਜੀ, ਹੁਣ ਠੀਕ ਆ।
ਅੱਛਾ ਜੀ।
ਹਾਂਜੀ ਹਾਂਜੀ।
ਤਕਲੀਫ ਸੀਗੀ ਕੀ?
ਹਾਰਟ ਦੀ ਸੀਗੀ ਜੀ।
ਮਤਲਬ ਆਉਂਦੀ ਕੀ ਸੀ ਤਕਲੀਫ, ਕੀ ਆਉਂਦੀ ਸੀ? ਚੱਕਰ ਆਉਂਦੀ ਸੀ ਨਾਲ ਦੀ ਨਾਲ ਕਿ ਕੋਈ ਘਬਰਾਹਟ?
ਘਬਰਾਹਟ ਹੁੰਦੀ ਸੀਗੀ।
ਹੁਣ ਘਬਰਾਹਟ ਹੁੰਦੀ ਹੈ?
ਹੁਣ ਨਹੀਂ ਹੁੰਦੀ।
ਮੈਂ ਤਾਂ ਹੀ ਪੁੱਛਿਆ ਗਰਮੀ ਕਰਕੇ ਹੁੰਦੀ ਹੈ ਕਿ
ਨਹੀਂ, ਗਰਮੀ ਕਰਕੇ ਉੱਦਾਂ ਵੀ ਹੁਣ ਹੁੰਦੀ ਨਹੀਂ ਹੈਗੀ।
ਹੁਣ ਹੁੰਦੀ ਹੀ ਨਹੀਂ? ਚਲੋ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।
ਵਧੀਆ, ਬਹੁਤ ਟ੍ਰੀਟਮੈਂਟ ਸੋਹਣਾ ਹੋਇਆ।
ਠੀਕ ਹੈ ਜੀ, ਤੁਸੀਂ ਸੰਤੁਸ਼ਟ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ। ਭਾਜੀ ਸਾਡੇ ਨਾਲ ਨੇ, ਵੈਸੇ ਹੀ ਇਹਨਾਂ ਨੇ ਰੰਗ ਨਹੀਂ ਕੀਤਾ ਪਰ ਉਹ ਐ ਜਵਾਨੀ ਪੂਰੀ ਹੈ, ਆਵਾਜ਼ 'ਚ ਪੂਰੀ ਗੜਕ ਹੈ। ਪਿਛਲੀ ਵਾਰ ਵੀ ਆਪਾਂ ਜਦ ਤੁਹਾਡੇ ਟ੍ਰੀਟਮੈਂਟ ਹੋ ਰਿਹਾ ਸੀ, ਤੁਹਾਡੇ ਮੇਰੇ ਖਿਆਲ ਪੈਰ 'ਚ ਸਿਰਿੰਜ ਪਾਈ ਹੋਈ ਸੀਗੀ, ਉਦੋਂ ਵੀ ਤੁਸੀਂ ਐਨ ਜੋਸ਼ ਨਾਲ ਬੈਠੇ ਸੀ, ਨਾ ਘਬਰਾਇਓ।
ਹਾਂਜੀ ਹਾਂਜੀ, ਸਹੀ।
ਦੇਖੋ, ਟ੍ਰੀਟਮੈਂਟ ਉਦੋਂ ਹੀ ਸਫਲ ਹੁੰਦਾ ਜਦੋਂ ਬੰਦਾ ਆਪ ਵੀ ਦ੍ਰਿੜ ਨਿਸ਼ਚਾ ਰੱਖੇ, ਔਰ ਇਹਨਾਂ ਦਾ ਨਿਸ਼ਚਾ ਜਿਹੜਾ ਬੜਾ ਬੜਾ ਦ੍ਰਿੜ ਹੈ। ਹੁਣ ਤੁਸੀਂ ਦੱਸੋ ਸਥਿਤੀ ਕਿਹੋ ਜਿਹੀ ਹੈ?
ਹੁਣ ਮੈਂ ਠੀਕ ਹਾਂ ਜੀ ਐਨ।
ਹਾਂਜੀ, ਇਹਦਾ ਤੁਸੀਂ ਪਿਛਲੀ ਵਾਰ ਵੀ ਕਿਹਾ ਸੀ।
ਹਾਂਜੀ, ਠੀਕ ਹਾਂ। ਹਾਂ, ਫਿਰ ਹੁਣ ਵੀ ਕਹਿੰਦਾ ਠੀਕ ਹੀ ਕਹੂੰਗਾ ਜੀ। ਉਦੋਂ ਵੀ ਠੀਕ ਸੀਗਾ ਜਦੋਂ ਦਰਦ ਹੁੰਦਾ ਸੀ ਸਟਾਰਟਿੰਗ 'ਤੇ ਹੀ, ਅਤੇ ਮੈਂ ਜਦੋਂ ਦਰਦ ਹੋਇਆ ਤਾਂ ਮੈਂ ਆਇਆ ਸੀ ਇੱਥੇ ਡਾਕਟਰ ਸਾਹਿਬ ਕੋਲ।
ਹੂੰ ਅੱਛਾ, ਜੇ ਮੈਂ ਮੈਂ ਯਾਦ ਕਰਾਂ, ਤੁਹਾਡੇ ਸਟੰਟ ਥੋੜੀ ਦੇਰ ਬਾਅਦ ਹੀ ਪ੍ਰੋਬਲਮ ਆ ਗਈ ਸੀ ਨਾ?
ਹਾਂਜੀ ਹਾਂਜੀ, ਦੋ ਢਾਈ ਕੁ ਮਹੀਨੇ ਬਾਅਦ, ਦੋ ਢਾਈ ਮਹੀਨੇ ਬਾਅਦ ਆਏ ਸੀਗੇ, ਤਾਂ ਉਹ ਤੋਂ ਬਾਅਦ ਵਿੱਚ ਜਦ ਦਾ ਹੁਣ ਟ੍ਰੀਟਮੈਂਟ ਇੱਥੋਂ ਚੱਲਦਾ, ਉੱਦਾਂ ਦਾ ਮੈਂ ਠੀਕ ਆ ਜੀ।
ਹਾਂ। ਅੱਛਾ, ਥੋੜੀ ਸਿਹਤ ਵੀ ਬਣੀ ਲੱਗਦੀ ਹੈ ਮੈਨੂੰ।
ਹਾਂਜੀ, ਨਹੀਂ, ਸਿਹਤ ਤਾਂ ਮੇਰੀ ਠੀਕ ਹੀ ਆ ਪਹਿਲਾਂ ਹੀ।
ਫਿਰ ਉਹ ਲੰਮੇ ਪਏ ਸੀਗੇ।
ਉਹ ਉੱਦਣ ਉੱਦਣ ਲੰਮੇ ਪਏ ਸੀ ਤਾਂ ਕਰਕੇ ਨਹੀਂ ਲੱਗਦੀ ਸੀ।
ਤੇ ਹੁਣ ਤੁਸੀਂ ਉਦੋਂ ਕਹਿੰਦੇ ਸੀ ਵਾਕ 'ਚ ਦਿੱਕਤ ਆਉਂਦੀ ਹੈ, ਹੁਣ ਵਾਕ ਕਰ ਲੈਂਦੇ ਹੋ, ਸੈਰ ਕਰਦੇ ਹੋ, ਕੋਈ ਦਿੱਕਤ ਤਾਂ ਨਹੀਂ ਆਉਂਦੀ?
ਹਾਂਜੀ। ਹਾਂਜੀ। ਹਾਂਜੀ, ਕਰਦੇ ਨਹੀਂ ਆਉਂਦੀ।
ਘਬਰਾਉਂਦੇ ਹੋ ਤੁਸੀਂ ਪਹਿਲਾਂ ਵੀ ਨਹੀਂ, ਪਰ ਘਬਰਾਹਟ ਹੁੰਦੀ ਹੈ?
ਨਹੀਂ, ਕੋਈ ਘਬਰਾਹਟ ਨਹੀਂ, ਘਬਰਾਹਟ ਤਾਂ ਪਹਿਲੇ ਦਿਨ ਤੋਂ ਹੀ ਨਹੀਂ ਹੋਈ, ਜਿੱਦਣ ਤੋਂ ਸਟੰਟ ਵੀ ਪਿਆ ਨਾ ਉੱਦਣ ਵੀ ਨਹੀਂ ਕੋਈ ਘਬਰਾਹਟ ਹੋਈ ਸੀ।
ਹੂੰ ਉਹ ਤਾਂ ਚਲੋ ਤੁਹਾਡੇ ਅੰਦਰ ਆਪਣਾ ਹੀ ਜਜ਼ਬਾ ਇਦਾਂ ਦਾ, ਮਹਾਰਾਜ ਨੇ ਪਾ ਕੇ ਤੁਹਾਨੂੰ ਇਦਾਂ ਦੀ ਤਸੀਰ ਦਿੱਤੀ ਹੈ ਤੁਹਾਨੂੰ।
ਹਾਂ, ਹਾਂਜੀ, ਉਹ ਕੋਈ ਹਾਂ ਹਾਂਜੀ।
ਪਰ ਟ੍ਰੀਟਮੈਂਟ ਕਿਹੋ ਜਿਹਾ ਰਿਹਾ?
ਟ੍ਰੀਟਮੈਂਟ ਬਹੁਤ ਵਧੀਆ ਜੀ ਰਿਹਾ।
ਕਿ ਚਾਲੀ ਦਿਨ ਕਰਾਇਆ ਕਿ ਕਿੰਨੇ ਦਿਨ ਕਰਾਇਆ?
ਚਾਲੀ ਦਿਨ ਤੋਂ ਵੀ ਦਸ ਦਿਨ ਵੱਧੇ ਕਰਤੇ ਸੀ ਨਾ ਡਾਕਟਰ ਸਾਹਿਬ ਨੇ।
ਤੇ ਫਿਰ ਉਹਦੇ ਐਕਸਟਰਾ ਪੈਸੇ ਤਾਂ ਨਹੀਂ ਲਏ?
ਨਹੀਂ, ਕੋਈ ਪੈਸਾ ਨਹੀਂ ਲਿਆ ਜੀ।
ਆ ਤੁਸੀਂ ਕੋ ਨਾਲ ਦੀ ਨਾਲ ਅਸੀਂ ਰਿਵਿਊ ਵੀ ਦਿੰਦੇ ਆ, ਥੋੜੇ ਘਟਾਓ
ਹੈਂ ਜੀ।
ਜੀ। ਤੁਹਾਡੇ ਮਿਸਿਸ ਨਾਲ ਆਉਂਦੇ ਹਮੇਸ਼ਾ?
ਹਾਂਜੀ, ਤੇ ਨਾਲ ਆਉਂਦੇ ਸੀ।
ਦੇਖੋ, ਜੀਵਨ ਸਾਥੀ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਭੈਣ ਜੀ ਪਿਛਲੀ ਵਾਰ ਵੀ ਇੱਥੇ ਸੀਗੇ, ਹਮੇਸ਼ਾ ਨਾਲ ਆਉਂਦੇ ਆ, ਚਾਹੀਦਾ ਵੀ ਇਦਾਂ। ਭੈਣ ਜੀ, ਹੁਣ ਕਿੰਨਾ ਕੁ ਭਾਜੀ ਚ ਤੁਸੀਂ ਜਿਹੜਾ ਪ੍ਰੋਬਲਮ ਸੀਗੀ ਉਹ ਤੋਂ ਹੁਣ ਕਿੰਨਾ ਕੁ ਫਰਕ ਦੇਖ ਰਹੇ ਹੋ?
ਨਹੀਂ, ਬਹੁਤ ਜ਼ਿਆਦਾ ਫਰਕ ਆ ਅੱਗੇ ਨਾਲੋਂ।
ਹੂੰ, ਠੀਕ ਹੈ ਜੀ।
ਹੁਣ ਥੋੜ੍ਹਾ ਜਿਹਾ ਮਤਲਬ ਇੰਨਾ ਹੁੰਦਾ ਆ ਵੀ ਅੱਗੇ ਤੁਰ ਨਹੀਂ ਸਕਦੇ ਬਹੁਤਾ, ਹੁਣ ਤੁਰਦੇ ਸੈਰ ਕਰਦੇ ਆ, ਠੀਕ ਆ ਸਾਰਾ ਕੁਛ।
ਹੂੰ ਇਹਨਾਂ 'ਚ ਤਾਂ ਹੌਸਲਾ ਬਹੁਤ ਹੈ, ਤੁਹਾਡੇ 'ਚ ਵੀ ਹੌਸਲਾ ਵੱਧਦਾ ਇਦਾਂ
ਹਾਂਜੀ ਹਾਂਜੀ, ਇਹਨਾਂ ਨੂੰ ਦੇਖ ਕੇ ਹੌਸਲਾ ਆਪਣੇ ਆਪ ਵਧਿਓ ਆ ਜਦੋਂ ਠੀਕ ਹੋ ਗਏ ਆ।
ਜੀ? ਹਾਂ, ਕਿਉਂਕਿ
ਹਾਂਜੀ, ਠੀਕ ਆ।
ਜਦੋਂ ਬਾਹਰ
ਜਦੋਂ ਜੀਵਨ ਸਾਥੀ ਥੋੜਾ ਤਕਲੀਫ 'ਚ ਹੋਵੇ।
ਹਾਂਜੀ ਹਾਂਜੀ, ਨਹੀਂ, ਪਹਿਲਾਂ ਤਾਂ ਬਹੁਤ ਜ਼ਿਆਦਾ ਡੋਲੇ ਸੀ, ਆਪ ਵੀ ਡੋਲ ਗਏ ਸੀ, ਪਰ ਨਹੀਂ, ਜਿਸ ਦਿਨ ਦੇ ਇੱਥੋਂ ਆ ਆਉਂਦੇ ਆ ਉਦਣ ਦੇ ਠੀਕ ਆ ਬਿਲਕੁਲ।
ਹੂੰ ਹੂੰ ਚਲੋ,
ਹਾਂਜੀ।
ਜਦੋਂ ਬਾਹਰੋਂ ਆਏ ਨਾ ਉਦੋਂ ਹੌਸਲਾ ਥੋੜ੍ਹਾ ਛੱਡਿਓ ਸੀਗਾ ਵੀ ਪਤਾ ਨਹੀਂ ਕਿੱਦਾਂ ਦਾ ਮੇਰੇ ਵਾਂ।
ਹੂੰ ਤੁਹਾਨੂੰ ਦੇਖ ਕੇ ਤਾਂ ਮੈਨੂੰ ਹੌਸਲਾ ਆ ਗਿਆ ਸੀ ਉਦੋਂ, ਮੇਰੀ ਸਿਹਤ ਠੀਕ ਨਹੀਂ ਸੀ। ਮੈਂ ਕਿਹਾ ਯਾਰ ਬੰਦਾ ਲੰਮਾ ਪਿਆ, ਪੈਰ 'ਚ ਸਿਰਿੰਜ ਪਈ ਆ, ਸੂਈ ਲੱਗੀ, ਇਹ ਨਹੀਂ ਡਰਦਾ, ਮੈਂ ਕਾਹਨੂੰ ਡਰਦਾ।
ਹਾਂਜੀ ਹਾਂਜੀ।
ਨਹੀਂ ਚਲੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਲੰਬੀਆਂ ਉਮਰਾਂ ਬਖਸ਼ੇ ਜੀ।
ਨਹੀਂ, ਠੀਕ ਹੈ। ਨਹੀਂ, ਬਹੁਤ ਵਧੀਆ ਜੀ, ਹਾਂਜੀ ਹਾਂਜੀ, ਬਹੁਤ ਵਧੀਆ ਹੋਇਆ ਜੀ।
ਜਿਹੜੇ ਜਿਹੜੇ ਦੇਖ ਰਹੇ ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ, ਜਿਨ ਜਿਨ੍ਹਾਂ ਦੇ ਲਈ ਡਰ ਹੈ ਕਿ ਸਟੰਟ ਨਾ ਪਵੇ?
ਦੇਖਣਾ ਤਾਂ ਕਹਿੰਦਾ ਜੀ, ਮੈਂ ਤਾਂ ਇਹ ਸੋਚਦਾ ਜੀ ਵੀ ਜੇ ਤਾਂ ਜਿਹਨੂੰ ਵੀ ਕੋਈ ਪਰਮਾਤਮਾ ਪਹਿਲਾਂ ਗੱਲ ਤਾਂ ਲਿਆਵੇ ਨਾ ਇੱਦਾਂ ਦੀ ਤਕਲੀਫ ਕਿਸੇ ਨੂੰ ਹੋਈ, ਜੇ ਆਈ ਵੀ ਹੈ ਤਾਂ ਸਾਹਿਬ ਇੱਥੇ ਆਓ, ਆ ਕੇ।
ਹੂੰ ਸਟੰਟ ਪਾਉਣ ਤੋਂ ਪਹਿਲਾਂ ਆ ਜਾਓ।
ਹਾਂਜੀ, ਸਟੰਟ ਤੋਂ ਇੱਥੇ ਆਉਣ ਤਾਂ ਆ ਕੇ ਅਗਲੇ ਮਾੜਾ ਮੋਟਾ ਜਿਹੜਾ ਵੀ ਹੈਗਾ ਯਾਨੀ ਕਿ ਚੀਰ ਫਾੜ ਤੋਂ ਉਹ ਬਚਾਅ ਹੋ ਜਾਊਗਾ।
ਹੂੰ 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 ਨਹੀਂ ਤਾਂ ਤੁਹਾਡਾ ਸਟੰਟ ਮੇਰੇ ਖਿਆਲ ਦੋ ਕੁ ਮਹੀਨੇ ਬਾਅਦ ਪ੍ਰੋਬਲਮ
ਹੁਣ ਸਾਡਾ ਹੋ ਗਿਆ ਵਧੀਆ ਆਰਾਮ ਨਾਲ ਜੀ। ਹਾਂ, ਪੈ ਪੈਣਾ ਜੀ, ਉਹ ਤਾਂ ਕਹਿੰਦੇ ਸੀ ਪਾ ਦਿੰਦੇ, ਆ ਜਾਓ, ਕਹਿੰਦੇ ਸੀ ਪਾ ਦਿੰਦੇ ਆ, ਪਰ ਨਹੀਂ, ਤੁਸੀਂ ਇੱਥੇ ਆ ਗਿਆ ਫਿਰ ਹੁਣ ਤੁਹਾਡਾ ਹਟ ਗਿਆ।
ਫਿਰ ਉਹ ਤਾਂ ਫਿਰ ਕਸਾਈ ਬਣੇ ਹੋਏ ਆ ਨਾ, ਉਹ ਚੀਰਾ ਲਾਉਣਾ ਠਾਹ ਕਰਕੇ, ਐਨਸਥੀਸੀਆ ਲਾਉਣਾ ਸੀ, ਚੀਰਾ ਦੇਣਾ ਸੀ, ਕਹਿਣਾ ਪੈ ਗਿਆ ਦੂਜਾ।
ਇਹ ਤਾਂ ਹੁਣ ਉਹਨਾਂ ਨੂੰ ਚਾਹੀਦਾ ਜੀ, ਉਹਨਾਂ ਕੀ ਉਹਦਾ ਟੀਕਾ ਤਾਂ ਲਾਉਣਾ ਸੀ ਉਹਨੇ। ਹਾਂਜੀ ਹਾਂਜੀ, ਇਹ ਤਾਂ ਗੱਲ ਹੈ, ਉਹ ਤਾਂ ਪਾਏ ਰਹਿੰਦੇ ਨੇ।
ਔਰ ਸਟੰਟ ਤਾਂ
ਸਟੰਟ ਉਹਨਾਂ ਨਾਲੇ ਰੱਖੇ ਆ, ਉਹ ਕਹਿ ਰਹੇ ਆ ਵੀ ਤੁਸੀਂ ਪਵਾ ਲਓ ਸਾਡੇ ਕੋਲੋਂ ਫਟਾਫਟ। ਮੇਰਾ ਆ ਇਹਨਾਂ ਦਾ ਸੋਹਲ ਵਾਲਿਆਂ ਦਾ ਵਧੀਆ, ਜਲੰਧਰ ਵਾਲਿਆਂ ਦਾ ਟ੍ਰੀਟਮੈਂਟ ਵਧੀਆ, ਕੋਈ ਚੀਰ ਫਾੜ ਨਹੀਂ, ਐਨ ਬੈਸਟ ਵਾਲਾ ਇਲਾਜ ਇਹਨਾਂ ਦਾ।
ਸਟੰਟ ਤਾਂ ਰੱਖੇ ਤਾਂ ਪੈਂਚਰ ਵਾਲੇ ਨੇ ਸਿਰੰਜ ਹੀ ਰੱਖੀ ਹੈ, ਪਾ ਕੇ ਠਾਹ ਕਰਕੇ ਲਾਉਂਦੇ ਆ, ਅੱਧੇ ਅੱਧੇ ਘੰਟੇ 'ਚ ਹੀ ਪਾਈ ਜਾਂਦੇ ਸਟੰਟ ਹੈ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਚਲੋ, ਤੁਹਾਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ।
ਔਰ ਇੱਕ ਗੱਲ ਜਿਵੇਂ ਇਹਨਾਂ ਨੇ ਕਹੀ ਹੈ, ਦੇਖੋ ਪਹਿਲੀ ਗੱਲ ਤਾਂ ਕਿਸੇ ਨੂੰ ਪ੍ਰੋਬਲਮ ਆਵੇ ਨਾ, ਲੇਕਿਨ ਅੱਜ ਕੱਲ੍ਹ ਖਾਣ ਪਾਣ ਅਜਿਹਾ ਹੋ ਗਿਆ, ਅਸੀਂ ਕਸਰਤ ਘੱਟ ਘੱਟ ਕਰਦੇ ਹਾਂ ਔਰ ਫੋਨ ਨਾਲ ਜ਼ਿਆਦਾ ਜੁੜ ਗਏ। ਚਲੋ ਤੁਸੀਂ ਪੀਵੀ ਬੱਤੀ ਦੇਖਦੇ ਹੋ, ਚੰਗੀ ਗੱਲ ਹੈ, ਪਰ ਵਿਚਾਰਧਾਰਾ ਨਾਲ ਵੀ ਟੁੱਟ ਗਏ ਆ, ਉਹਦੇ ਕਰਕੇ ਵੀ ਥੋੜੀ ਤਕਲੀਫ ਆਉਂਦੀ ਹੈ। ਥੋੜਾ ਵਾਕ ਕਰਦੇ ਰਹੋ, ਮਿਲਾਵਟੀ ਖਾਣਾ ਨਾ ਖਾਓ, ਆਪ ਵੀ ਪਰਹੇਜ਼ ਕਰੋ। ਪਰ ਜੇ ਤੁਹਾਨੂੰ ਲੱਗਦਾ ਤੁਹਾਨੂੰ ਕੋਈ ਤਕਲੀਫ ਹੋ ਰਹੀ ਹੈ, ਸਿੱਧਾ ਸਟੰਟ ਨਾ ਪਵਾਓ, ਪਹਿਲਾਂ ਡਾਇਗਨੋਸਿਸ ਹੋਣਾ ਬਹੁਤ ਜ਼ਰੂਰੀ ਹੈ, ਇਨਵੈਸਟੀਗੇਸ਼ਨ ਹੋਣਾ ਬਹੁਤ ਜ਼ਰੂਰੀ ਹੈ, ਤੁਹਾਨੂੰ ਲੋੜ ਵੀ ਹੈ ਸਟੰਟ ਦੀ ਕਿ ਨਹੀਂ। ਜੇਕਰ ਦਿੱਕਤ ਲੱਗਦੀ ਇੱਥੇ ਕਲੀਨਿਕ ਜਾ ਕੇ ਚੈੱਕ ਕਰਵਾ ਲਓ, ਹੋ ਸਕਦਾ ਬਿਨਾਂ ਸਟੰਟ ਪਾਏ ਤੁਹਾਡਾ ਇਲਾਜ ਹੋਵੇ। ਜਿਵੇਂ ਭਾਜੀ ਹੁਣੀ ਕਿਹਾ ਕਿ ਚੀਰ ਫਾੜ ਤੋਂ ਬਿਨਾਂ, ਪੇਨ ਤੋਂ ਬਿਨਾਂ ਤੁਹਾਡਾ ਇਲਾਜ ਹੋ ਜਾਵੇ। ਤੁਸੀਂ ਪਹਿਲੇ ਹੀ ਬਿਨਾਂ ਮਤਲਬ ਚੀਰ ਫਾੜ ਤੋਂ ਬਿਨਾਂ ਕਿਸੇ ਸਰਜਰੀ ਤੋਂ ਅਗਰ ਤੁਸੀਂ ਤੰਦਰੁਸਤ ਹੋ ਜਾਂਦੇ ਆ ਤੇ ਇਹਦੇ ਨਾਲ ਦੀ ਰੀਸ ਕੋਈ ਨਹੀਂ ਹੈ।
ਸਹੀ ਗੱਲ ਹੈ ਜੀ।
Thank you.
ਜੀ ਭਾਜੀ, ਤੁਹਾਨੂੰ ਕੀ ਤਕਲੀਫ ਸੀਗੀ? ਆਪਾਂ ਪਹਿਲੀ ਵਾਰ ਮਿਲ ਰਹੇ ਮੇਰੇ ਖਿਆਲ।
ਹਾਂਜੀ ਹਾਂਜੀ, ਬਿਲਕੁਲ ਜੀ।
ਜੀ।
ਮੈਨੂੰ ਮੇਰੇ ਆਪਣੇ ਸਰਜਰੀ ਹੋਣ ਨੂੰ ਦੱਸਿਆ ਸੀ ਡਾਕਟਰ ਸਾਹਿਬ ਨੇ।
ਦੱਸਿਆ ਸੀ, ਹੋਈ ਤਾਂ ਨਹੀਂ ਹਲੇ ਤੱਕ?
ਹਾਂਜੀ। ਨਹੀਂ ਹੋਈ ਨਹੀਂ ਹੈਗੀ।
ਤੇ ਪ੍ਰੋਬਲਮ ਕੀ ਆਈ ਆਈ ਕੀ ਸੀ?
ਪੇਨ ਹੁੰਦੀ ਸੀ ਬਾਜੂ ਵਿੱਚ। ਹਾਂਜੀ, ਲੈਫਟ ਵਿੱਚ, ਹਾਂਜੀ, ਸੈਰ ਕਰਨ ਲੱਗੇ।
ਅੱਛਾ, ਬਾਂਹ 'ਚ ਪੇ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਫਿਰ ਇੱਥੇ ਕਿੰਨੇ ਦਿਨਾਂ ਦੀ ਥੈਰੇਪੀ ਲਈ?
ਇੱਥੇ ਮੈਂ ਚਾਲੀ ਦਿਨ ਦੀ।
ਪੂਰੀ ਕਰਾ ਲਈ?
ਪੂਰੀ ਕਰਾਈ।
ਹੂੰ।
ਹਾਂਜੀ।
ਤੇ ਹੁਣ ਕਿਵੇਂ ਫੀਲ ਕਰੋ?
ਹੁਣ ਠੀਕ ਹੈ ਬਿਲਕੁਲ।
ਰਿਲੈਕਸਡ ਹੋ?
ਬਿਲਕੁਲ।
ਕੋਈ ਦਿੱਕਤ ਆਉਂਦੀ ਹੈ?
ਨਹੀਂ, ਕੋਈ ਦਿੱਕਤ ਨਹੀਂ ਹੈਗੀ।
ਕੋਈ ਚੱਕਰ, ਘਬਰਾਹਟ?
ਨਾ ਜੀ ਨਾ, ਮੈਂ ਸਾਰਾ ਦਿਨ ਬਾਹਰ ਹੀ ਘੁੰਮਦਾ, ਮਾਰਕੀਟ 'ਚ ਘੁੰਮਦਾ।
ਦੇਖੋ, ਇੰਨੀ ਗਰਮੀ ਹੈ, ਸਾਡੇ ਪਸੀਨੇ ਛੁੱਟ ਰਹੇ, ਲੇਕਿਨ ਇਹ ਆਰਾਮ ਨਾਲ ਖੜੇ ਆ ਸਾਰੇ। ਐਦਾਂ ਹੀ ਮਹਾਰਾਜ ਰੱਖੇ।
ਹਾਂਜੀ ਹਾਂ ਹਾਂਜੀ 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 ਹਾਂਜੀ
ਅੱਛਾ, ਤੁਸੀਂ ਭਾਜੀ ਪਿਛਲੀ ਵਾਰ ਆਪ ਜੇ ਮੈਂ ਯਾਦ ਕਰਾਂ ਰੂਮ ਵਿੱਚ ਸੀਗੇ, ਤੁਹਾਡਾ ਟ੍ਰੀਟਮੈਂਟ ਹੋ ਰਿਹਾ ਸੀਗਾ, ਮਸ਼ੀਨ ਲੱਗੀ ਹੋਈ ਸੀਗੀ, ਤੁਸੀਂ ਉਦੋਂ ਵੀ ਕਿਹਾ ਸੀ ਕਿ ਦਸ ਕੁ ਦਿਨ ਹੋ ਗਏ ਆ ਤੇ ਮੈਨੂੰ ਪਹਿਲੇ ਨਾਲੋਂ ਫਰਕ ਮਹਿਸੂਸ ਹੋ ਰਿਹਾ ਆ।
ਹਾਂਜੀ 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 ਹਾਂਜੀ।
ਹੁਣ ਤਾਂ ਤੁਸੀਂ ਐਂ ਲੱਗਦਾ ਯੂਕੇ ਤੋਂ ਆਏ ਹੁੰਦੇ ਆ, ਗੇੜਾ ਮਾਰ ਕੇ ਆਏ ਕਿ ਬਸ ਇੰਡੋਰ ਹੀ?
ਨਹੀਂ ਨਹੀਂ, ਇੱਦਾਂ ਹੀ ਹੈ ਜੀ। ਹਾਂਜੀ, ਸ਼ੋਪ ਹੈ, ਜਨਰਲ ਸਟੋਰ ਹੈ ਮੇਰਾ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਟ੍ਰੀਟਮੈਂਟ ਬਾਰੇ ਦੱਸੋ ਜੀ।
ਟਰੀਟਮੈਂਟ ਮੇਰਾ ਪੂਰਾ ਹੋ ਗਿਆ, ਜਿੱਦਾਂ ਚਾਲੀ ਦਿਨ ਦੀ ਥੈਰੇਪੀ ਸੀ ਲੱਗ ਗਈ ਅਤੇ ਹਾਂਜੀ ਹਾਂਜੀ।
ਹੂੰ। ਆਪਾਂ ਸੱਚ ਬੋਲਣਾ ਜੀ, ਜੇ ਕੋਈ ਊਣਤਾਈ ਜਾਂ ਦਿੱਕਤ ਹੈ ਉਹ ਵੀ ਦੱਸ ਦੇਣੀ ਭਾਜੀ।
ਨਹੀਂ, ਹੁਣ ਕੋਈ ਪ੍ਰੋਬਲਮ ਨਹੀਂ ਹੈ। ਜਿੱਦਾਂ Nawanshahr ਕਿਸੇ ਨਿੱਜੀ ਡਾਕਟਰ ਨੇ ਮੈਨੂੰ, ਹਾਂਜੀ ਹਾਂਜੀ, ਪੇਸਮੇਕਰ ਬਾਰੇ ਬੋਲਿਆ ਸੀ।
ਨਿੱਜੀ ਹਸਪਤਾਲ ਦੇ ਡਾਕਟਰ ਨੇ ਸਿੱਧਾ ਹੀ ਪੇਸਮੇਕਰ।
ਹਾਂਜੀ ਹਾਂਜੀ। ਜਿੱਦਾਂ ਮੇਰੀ ਹਾਰਟ ਦੀ ਜਿਹੜੀ ਨਾ ਪੰਪਿੰਗ ਸੀ ਵੀਹ ਪਰਸੈਂਟ ਰਹਿ ਗਈ ਸੀਗੀ ਅਤੇ ਉਹਦੇ ਨਾਲ ਮੈਨੂੰ ਚੱਲਣ ਫਿਰਨ ਬਹੁਤ ਮੁਸ਼ਕਿਲ ਆ ਰਹੀ ਸੀਗੀ।
ਹੂੰ। ਅੱਛਾ ਭਾਜੀ, ਜਦੋਂ ਇੱਕ ਗੱਲ ਦੱਸਿਓ, ਸੌਰੀ ਮੈਂ ਤੁਹਾਡੀ ਗੱਲ ਟੋਕਤੀ, ਜਦੋਂ ਇਹ ਡਾਕਟਰ, ਚਲ ਦੇਖੋ ਹਾਈਲੀ ਕੁਆਲੀਫਾਈਡ ਡਾਕਟਰ ਹੁੰਦੇ ਆ, ਔਰ ਜਦੋਂ ਤੁਹਾਨੂੰ ਸਿੱਧਾ ਹੀ ਕਹਿ ਦੇਣ ਕਿ ਤੇਰੇ ਤਾਂ ਵੀ ਸਟੰਟ ਪੈਣਾ, ਬੰਦਾ ਇੱਕ ਵਾਰੀ ਘਬਰਾਉਂਦਾ ਤਾਂ ਹੈਗਾ ਹੈ ਨਾ?
ਹਾਂਜੀ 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 ਹਾਂਜੀ। ਘਬਰਾ ਕੇ ਮੈਂ ਤਾਂ ਡਿੱਗ ਪਿਆ ਸੀ ਘਰ ਜਾ ਕੇ ਜੀ ਬਿਲਕੁਲ ਹੀ। ਆਸ ਹੀ ਮੁਕਾਤੀ ਵੀ ਹੁਣ ਤਾਂ ਖਤਮ ਹੀ ਆ ਬਿਲਕੁਲ ਹੀ। ਚਲੋ ਫਿਰ ਤੁਹਾਡਾ ਹੀ ਦੇਖਿਆ ਸੀ ਅਸੀਂ।
ਅੱਛਾ, ਸਾਡੀ ਵੀਡੀਓ ਦੇਖ ਕੇ ਆਏ ਸੀ?
ਹਾਂਜੀ, ਸਾਡੇ ਵੀਡੀਓ ਦੇਖ ਕੇ ਅਸੀਂ ਇੱਥੇ ਜੱਟ ਨਹੀਂ ਨਹੀਂ, ਅਸੀਂ ਇੱਥੇ ਆ ਗਏ ਸਿੱਧੇ।
ਡਾਕਟਰ ਨੇ ਨਹੀਂ ਦੱਸਿਆ ਸਾਨੂੰ? ਹੂੰ। ਅੱਛਾ ਜੀ,
ਚਲੋ ਇਹਨੇ ਸਾਨੂੰ ਗਾਈਡ ਕੀਤਾ ਬਹੁਤ ਵਧੀਆ।
ਚਲੋ ਮਹਾਰਾਜ ਮਹਾਰਾਜ ਦਾ ਧੰਨਵਾਦ ਹੈ ਜੀ।
ਜਿੱਦਾਂ ਵਨ ਹਾਂਜੀ, ਵਨ ਬਾਈ ਵਨ ਕਰਕੇ ਜਿੱਦਾਂ ਦਿਨ ਚਿਕ ਨਿਕਲ ਗਏ, ਮੈਂ ਵਧੀਆ ਹੁੰਦਾ ਰਿਹਾ।
ਨਹੀਂ ਤਾਂ ਜਿਵੇਂ ਤੁਸੀਂ ਹੇਠਾਂ ਡਿੱਗੇ ਸੀ, ਉਹਨੇ ਇੱਕ ਦੀ ਜਗ੍ਹਾ ਦੋ ਸਟੰਟ ਪਾਉਣੇ ਸੀ।
ਹਾਂਜੀ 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 ਹਾਂਜੀ।
ਹੈ
ਨੌ ਲੱਖ ਰੁਪਏ ਮੰਗਿਆ ਸੀਗਾ ਜੀ ਪੇਸਮੇਕਰ ਦਾ।
ਕਿੰਨਾ?
ਨੌ ਲੱਖ।
ਨੌ ਲੱਖ।
ਹਾਂਜੀ, ਦੇਖ ਲਓ, ਹਕੀਕਤ ਹੈ ਜੀ ਗੱਲ। ਹਾਂਜੀ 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 ਉਹ ਤਾਂ ਪੈ ਜਾਣਾ।
ਫਿਰ ਕੱਲਾ ਤੁਹਾਡੇ ਪੇਸਮੇਕਰ ਥੋੜਾ ਘਰ ਘਰਦਿਆਂ ਦੇ ਵੀ ਪੈ ਜਾਣਾ ਸੀ, ਇੰਨਾ ਪੈਸਾ ਇਕੱਠਾ ਕਿੱਥੋਂ ਕਰਨਾ ਸੀ?
ਹਾਂਜੀ ਹਾਂਜੀ ਹਾਂਜੀ।
ਪੈਣਾ ਹੀ ਆ ਜੀ, ਇੱਥੇ ਕਿਹੜੀ ਗੱਲ ਆ।
ਅਤੇ
ਦੇਖੋ ਹੁਣ।
ਮੰਨ ਲਓ ਕੋਈ ਕਹਿ ਖੜੇ ਪੈਰ ਨੌ ਲੱਖ ਦਾ ਖਰਚਾ ਕਹਿ ਦੇਵੇ,
ਹਾਂਜੀ ਹਾਂਜੀ ਹਾਂਜੀ।
ਹਾਂਜੀ
ਘਰਦਿਆਂ ਨੇ ਵੀ ਸੋਚਣਾ ਕਿ ਨੌ ਲੱਖ ਲਿਆਉਣਾ ਕਿੱਥੋਂ ਆ।
ਲਿਆਉਣਾ ਹੀ ਕਿੱਥੋਂ ਆ ਜੀ, ਤੇ ਪ- ਪਤਾ ਹੀ ਆ ਹੁਣ ਆਪ ਇੰਨੇ ਪੈਸੇ ਦੇ ਲਓ।
ਹਾਂਜੀ, ਛੋਟੀ ਜਿਹੀ ਦੁਕਾਨ ਹੈ ਅਤੇ ਜਨਰਲ ਸਟੋਰ ਹੈ ਮੇਰਾ। ਉਹ ਇੰਨੀ ਕਿਹੜੀ ਆਮਦਨ ਹੈਗੀ ਆ ਹੁਣ ਇੰਨੇ ਪੈਸੇ ਇਕੱਠੇ ਕਰਨੇ।
ਦੇਖੋ ਉਸ ਤੋਂ
ਹਾਂਜੀ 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 ਹਾਂਜੀ
ਉਹਨਾਂ ਦਾ ਜੀ ਦੇਖੋ, ਉਹਨਾਂ ਦਾ ਜੋ ਸਟਾਫ ਹੈ ਨਾ ਜੀ, ਉਹ ਵੀ ਜ਼ਿਆਦਾ ਫੋਰਸ ਕਰਦੇ ਆ ਵੀ ਹਾਂ ਵੀ ਫਟਾਫਟ ਤੁਸੀਂ ਕ- ਕਰਾ ਲਓ ਟਰੀਟਮੈਂਟ, ਇੰਨੀ ਜਲਦੀ ਤੁਹਾਨੂੰ ਕੋਈ ਪ੍ਰੋਬਲਮ ਹੋ ਜਾਣੀ ਆ, ਤੁਸੀਂ ਤੁਹਾਨੂੰ ਕੋਈ ਨਾ ਕੋਈ ਹੋ ਸਕਦਾ ਸ਼ਾਮ ਤੱਕ, ਇੰਨੀ ਜਲਦੀ।
ਉਹ ਤਾਂ ਦੇਖੋ ਭਾਜੀ, ਉਹ ਡਾਕਟਰ ਨਹੀਂ, ਉਹ ਤਾਂ ਮਾਰਕੀਟਿੰਗ ਐਗਜ਼ੀਕਿਊਟਿਵ ਹੈ।
ਹਾਂਜੀ, ਇੱਥੇ ਤੱਕ ਇੱਥੇ ਤੱਕ ਵੀ ਬੋਲਦੇ ਫਾਲਤੂ।
ਉਹ ਮੈਂ ਤਾਂ ਇਹ ਵੀ ਇੱਥੋਂ ਤੱਕ ਸੁਣਿਆ ਕਿ ਹੱਥ ਜਿੱਦਾਂ ਨਾ ਸੁਨਿਆਰੇ ਮੋਤੀ ਰੱਖ ਲੈਂਦੇ ਆ
ਹਾਂਜੀ
ਹਾਂਜੀ
ਕਿ ਆਹ ਸਟੰਟ ਵੀ ਹੈਗਾ, ਆਹ ਵੀ ਹੈਗਾ, ਆਹ ਵੀ ਹੈਗਾ, ਆਹ ਵੀ ਹੈਗਾ, ਪਵਾਉਣਾ ਕਿਹੜਾ?
ਹਾਂਜੀ ਹਾਂਜੀ।
ਹਾਂਜੀ।
ਜੇ ਪੁੱਛੋ ਗਾਰੰਟੀ, ਗਾਰੰਟੀ ਕਿਸੇ ਦੀ ਨਹੀਂ।
ਗਾਰੰਟੀ ਕੋਈ ਨਹੀਂ। ਹੁਣ ਇੱਥੇ ਦਾ ਸਟਾਫ ਹੈ ਸਾਰਾ ਹੀ, ਸਟਾਫ ਵੀ ਵਧੀਆ ਆ, ਦਿਲ ਵੀ ਲੱਗਦਾ ਸਾਨੂੰ। ਦਿਲੋਂ ਵੀ ਇਹਨਾਂ ਦੇ ਨਾਲ ਇੰਨਾ ਵਧੀਆ ਸੀ ਸਟਾਫ, ਸਾਨੂੰ ਦਸ ਦਿਨ ਵੀ ਸਾਨੂੰ ਵਾਧੂ ਨਹੀਂ, ਇਹਨਾਂ ਦੇ ਕਰਕੇ ਅਸੀਂ ਆ ਗਏ ਹਾਂ, ਨਹੀਂ ਤਾਂ ਕਿੱਥੇ ਆਉਣਾ ਸੀਗਾ ਅਸੀਂ।
ਬਹੁਤ ਵਧੀਆ ਜੀ ਸਟਾਫ। ਸਟਾਫ ਬਹੁਤ ਵਧੀਆ,
ਜੇ ਨਾ ਸਟਾਫ ਵਧੀਆ, ਅਸੀਂ ਉੱਥੇ ਇੱਕ ਦਿਨ ਹੀ ਅਟ ਗਏ।
ਕੋਆਪਰੇਟਿਵ ਹੈ,
ਹਾਂਜੀ, ਅਸੀਂ ਉੱਥੇ ਇੱਕ ਦਿਨ ਹੀ ਅਟ ਕੇ ਦੇ ਲਓ।
ਕੋਆਪਰੇਟਿਵ।
ਨਹੀਂ ਤਾਂ ਕਈ ਦਬਕੇ ਮਾਰਦੇ ਨਾ।
ਨਾ।
ਦੱਬ ਕੇ ਕੀ ਜੀ, ਆਹ ਚੰਗੀ ਤਾਂ ਕੇਅਰ ਨਹੀਂ ਕਰਦੇ ਬੰ- ਮਰੀਜ਼ ਦੀ।
ਇੱਥੇ ਬੜੇ ਵਧੀਆ ਕੇਅਰ ਕਰਦੇ ਸੀਗੇ ਤੇ ਹੱਸਦੇ ਖੇਡਦੇ ਸੀ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਸੀ, ਸਟਾਫ ਵਧੀਆ ਸੀ ਕੋਈ।
ਜੀ। ਚਲੋ, ਮੈਨੂੰ ਭਾਜੀ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਤੇ ਜੇ ਜੋ ਇਹਨਾਂ ਦੀ ਸਟੋਰੀ ਸੁਣੀ ਆ ਕਿ ਦੱਸ ਦਿੱਤਾ ਕਿ ਤੁਹਾਡੇ ਇਮੀਡੀਏਟਲੀ ਪੇਸਮੇਕਰ ਪੈਣਾ ਔਰ ਨੌ ਲੱਖ ਖਰਚਾ ਦੱਸ ਦਿੱਤਾ।
ਹਾਂਜੀ ਹਾਂਜੀ। ਹਾਂਜੀ
ਇਹ ਕਹਿੰਦੇ ਤੁਹਾਡੀ ਵੀਡੀਓ ਦੇਖ ਕੇ, ਲਾਸਟ ਟਾਈਮ ਇਹਨਾਂ ਨੇ ਦੱਸਿਆ, ਹੁਣ ਦੱਸਿਆ, ਕਹਿੰਦੇ ਤੁਹਾਡੀ ਵੀਡੀਓ ਦੇਖ ਕੇ ਇੱਥੇ ਆ ਗਏ ਸੀ ਤੇ ਹੁਣ ਦੇਖੋ ਕਿਵੇਂ ਮਹਾਰਾਜ ਨੇ ਰੰਗ ਭਾਰਾ ਹਨਾ ਰੰਗ ਲਾਇਆ ਤੇ ਸਿਹਤ ਠੀਕ ਹੈ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਨਹੀਂ ਨਹੀਂ। ਹਾਂਜੀ। ਕਾਫੀ ਹਾਂਜੀ, ਜਿੱਦਾਂ ਸਰ ਅਠਤਾਲੀ ਕਿੱਲੋ ਪਹਿਲਾਂ ਵਜ਼ਨ ਰਹਿ ਗਿਆ ਸੀ ਮੇਰਾ, ਅਠਾਹਠ ਕਿੱਲੋ ਦਾ ਜਿੱਦਣ ਮੈਂ ਇੱਥੇ ਆਇਆ, ਅਤੇ ਹੁਣ ਛਪੰਜਾ ਕਿੱਲੋ 'ਤੇ ਆ ਗਿਆ।
ਅੱਛਾ, ਸੈਰ ਵੀ ਕਰਦੇ ਹੋ?
ਹਾਂਜੀ, ਸੈਰ ਵੀ ਕਰਦੇ ਨੇ ਹੁਣ, ਵਧੀਆ ਸੈਰ ਕਰਦੇ।
ਚਲੋ, ਪਰਮਾਤਮਾ ਤੁਹਾਨੂੰ ਇੱਦਾਂ ਤੰਦਰੁਸਤ ਰੱਖੇ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਔਰ ਦੇਖੋ ਇਹਨਾਂ ਦੇ ਬੱਚਿਆਂ ਨੂੰ, ਇਹਨਾਂ ਦੀ ਵਾਈਫ ਨੂੰ ਕਿੰਨੀ ਤਸੱਲੀ ਹੋਣੀ ਹੈ, ਨਹੀਂ ਤਾਂ ਕਿੱਥੇ ਬੰਦਾ ਮੰਜੇ ਤੇ ਪੈ ਜਾਂਦਾ, ਜੇ ਸਰਜਰੀ ਹੋ ਜਾਵੇ ਦੋ ਰਿਕਵਰੀ ਨੂੰ ਟਾਈਮ ਬਹੁਤ ਲੱਗ ਜਾਂਦਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜਿੱਦਾਂ ਦੇਖੋ ਨਾ, ਜਦੋਂ ਆਪਰੇਸ਼ਨ ਹੁੰਦਾ, ਬਲੱਡ ਲਾਸ ਹੁੰਦਾ, ਰਿਕਵਰੀ ਨੂੰ ਕਿੰਨਾ ਟਾਈਮ ਲੱਗਦਾ, ਫਿਰ ਇੱਕ ਬੰਦਾ ਸਾਰਾ ਦਿਨ ਡਰੀ ਜਾਂਦਾ ਕਿ ਯਾਰ ਮੇਰੇ ਚੀਰ ਫਾੜ ਹੋਈ ਆ।
ਹਾਂਜੀ ਹਾਂਜੀ।
ਚਲੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।
ਹਾਂਜੀ, ਠੀਕ ਹੈ ਜੀ।
ਤੁਸੀਂ ਆਪਣੀ ਸਟੋਰੀ ਦੱਸੋ ਜੀ।
ਹਾਂਜੀ, ਮੈਂ ਭਾਅ ਜੀ ਮੈਨੂੰ ਨਾ ਅਟੈਕ ਹੋ ਗਿਆ ਸੀਗਾ ਇੱਕੀ ਨਵੰਬਰ ਨੂੰ, ਹਾਂਜੀ।
ਅੱਛਾ ਜੀ, ਪਿਛਲੇ ਸਾਲ
ਅਤੇ ਹਾਂਜੀ ਹਾਂਜੀ ਮੈਂ ਫਿਰ ਡੀ ਐਮ ਸੀ ਤੋਂ ਮੇਰਾ ਇਲਾਜ ਚੱਲਦਾ ਸੀਗਾ।
ਜੀ।
ਅਤੇ ਉਹ ਮਤਲਬ ਮੈਡੀਸਨ ਚੱਲਦੀ ਸੀਗੀ, ਸਟੰਟ ਤਾਂ ਨਹੀਂ ਪਿਆ ਅਤੇ ਉਹਨੂੰ ਹੁਣ ਪੇਸਮੇਕਰ ਬਾਰੇ ਸਲਾਹ ਦਿੱਤੀ ਸੀ, ਹਾਂਜੀ।
ਜੀ। ਜੀ।
ਫਿਰ ਮੈਂ ਇਹ saol heart centre ਦਾ ਮੈਨੂੰ ਪਤਾ ਲੱਗਾ ਸੀ ਅਤੇ ਫਿਰ ਮੈਂ ਆ ਕੇ ਇੱਥੋਂ ਟਰੀਟਮੈਂਟ ਲਿਆ, ਹਾਂਜੀ, ਚਾਲੀ ਦਿਨ ਦਾ, ਚਾਲੀ ਦਿਨ ਦੀ ਮਸ਼ੀਨ ਅਤੇ ਵੀਹ ਦਿਨ ਦੇ ਡਰਿਪ ਲਵਾਏ, ਹਾਂਜੀ।
ਜੀ। ਜੀ। ਠੀਕ ਹੈ ਜੀ।
ਹੁਣ ਅੱਗੇ ਨਾਲੋਂ ਮੈਨੂੰ ਕਾਫੀ ਫਰਕ ਲੱਗਦਾ ਜੀ।
ਤੇ ਮੈਡੀਸਨ ਘਟੀ ਕੇ?
ਮੈਡੀਸਨ ਥੋੜ੍ਹੀ ਚੇਂਜ ਕੀਤੀ ਹੈ, ਹਾਂਜੀ, ਘਟੀ ਨਹੀਂ ਹਜੇ, ਇੱਕ ਮਹੀਨਾ ਹੋਰ ਚੱਲਣੀ ਹੈ ਜੀ। ਅੱਜ ਲਾਸਟ ਦਿਨ ਸੀ ਮੇਰਾ।
ਠੀਕ, ਇੱਥੇ ਦਾ ਟ੍ਰੀਟਮੈਂਟ ਦਾ, ਥੈਰੇਪੀ ਦਾ।
ਅਤੇ ਹਾਂਜੀ ਹਾਂਜੀ ਹਾਂਜੀ, ਟਰੀਟਮੈਂਟ ਦਾ ਹਜੇ ਟੈਸਟ ਵਗੈਰਾ ਕਰਾਉਣੇ ਆ ਅਤੇ ਬਾਕੀ ਉੱਦਾਂ ਅੱਗੇ ਨਾਲੋਂ ਕਾਫੀ ਫਰਕ ਹੈ ਜੀ, ਹਾਂਜੀ।
ਓਕੇ। ਅੱਛਾ, ਕੱਲਾ ਮਹਿਸੂਸ ਫਰਕ ਹੀ ਮਹਿਸੂਸ ਹੁੰਦਾ ਕਿ ਜਿਹੜੇ ਟੈਸਟ ਵੀ ਦੁਬਾਰਾ ਦੀ ਕਰਵਾਏ ਜਾ ਰਹੇ ਆ, ਉਹਨਾਂ 'ਚ ਰਿਪੋਰਟ ਕਿਹੋ ਜਿਹੀ ਆਈ ਹੈ?
ਹੋਰ ਜੀ, ਗੁੱਡ ਆਈ ਐਨ।
ਗੁੱਡ, ਵੈਰੀ ਗੁੱਡ।
ਹਾਂਜੀ ਹਾਂਜੀ।
ਠੀਕ ਹੈ ਜੀ।
ਗੁੱਡ ਹੁਣ ਲਿਆਂਦੀ ਜੀ, ਇੱਕ ਪਰਸੋਂ ਕਰਾਈ ਸੀ ਅਤੇ ਮੈਂ ਅੱਜ ਇਹ ਚੇਨ ਦਿਖਾ ਲੈਣਾ ਸੀ ਡਾਕਟਰ ਸਾਹਿਬ ਨੂੰ, ਮੈਂ ਦਿਖਾ ਦਿੱਤੀ ਅਤੇ ਵਧੀਆ ਨੋਰਮਲ ਆਈ ਹੈ।
ਜੀ। ਜੀ। ਉਹਦਾ ਬੰਦੇ ਨੂੰ ਤੁਹਾਡੇ ਵਰਗਾ ਹੋਣਾ ਚਾਹੀਦਾ, ਵੈਰੀ ਗੁੱਡ, ਕੁਛ ਵੀ ਹੋ ਜਾਵੇ ਵੈਰੀ ਗੁੱਡ।
ਹਾਂ, ਹਾਂਜੀ
ਹੋਰ ਕਿਆ ਜੀ,
ਜਦ ਸਾਡੇ
ਹਾਂਜੀ।
ਨਾ ਸਹੀ ਹੈ ਤਾਂ ਵੀ ਕੋਈ ਚਾਹੀਦਾ ਹੀ ਹੈ, ਵੈਰੀ ਗੁੱਡ ਕਹਿਣਾ ਚਾਹੀਦਾ ਜੀ।
ਜਦ ਸਾਡੇ ਸਾਡੇ ਪੱਲੇ ਕੁਛ ਹੈ ਹੀ ਨਹੀਂ, ਉਹਨੇ ਸਵੇਰੇ ਸੂਰਜ ਚਾੜਨਾ, ਰਾਤ ਨੂੰ ਚੰਨ ਲਿਆਉਣਾ, ਸਾਡੇ ਪੱਲੇ ਜੀਣ ਮਰਨ ਹੈ ਹੀ ਨਹੀਂ, ਬੰਦੇ ਨੂੰ ਵੈਰੀ ਗੁੱਡ ਹੀ ਰਹਿਣਾ ਚਾਹੀਦਾ,
ਸਹੀ ਗੱਲ, ਸਹੀ ਗੱਲ ਹੈ।
ਹਾਂਜੀ, ਹੌਸਲਾ ਰੱਖਣਾ ਚਾਹੀਦਾ ਬੰਦੇ ਨੂੰ ਥੋੜ੍ਹਾ ਜਿਹਾ।
ਹੌਸਲਾ ਰੱਖਣਾ ਚਾਹੀਦਾ।
ਹਾਂਜੀ ਹਾਂਜੀ।
ਚਲੋ, ਤੁਹਾਡੇ ਥਰੂ ਬਹੁਤੇ ਨੂੰ ਹੌਸਲਾ ਮਿਲਣਾ।
ਹਾਂਜੀ ਹਾਂਜੀ।
ਤੁਹਾਨੂੰ ਦੱਸਦਾ ਦੱਸਦਾ ਮੈਂ ਆਪਣੇ ਆਪ ਨੂੰ ਦੱਸੀ ਜਾਂਦਾ। ਔਰ ਪ੍ਰਮਾਤਮਾ ਕਰੇ ਕਿ ਸਾਰੇ ਤੰਦਰੁਸਤ ਰਹਿਣ। ਪਰ ਜੇ ਊਣਤਾਈ ਆਉਂਦੀ ਹੈ, ਮੈਂ ਫਿਰ ਤੋਂ ਬੇਨਤੀ ਕਰੂੰਗਾ, ਡਾਇਗਨੋਸਿਸ ਕਰਾ ਕੇ, ਇਨਵੈਸਟੀਗੇਸ਼ਨ ਚੰਗੀ ਤਰ੍ਹਾਂ ਕਰਾ ਕੇ ਸਟੰਟ ਵੱਲ ਸਿੱਧਾ ਨਾ ਜਾਓ, ਇੱਕ ਵਾਰੀ ਆ ਕੇ ਮਿਲ ਲਓ, ਸਲਾਹ ਲੈ ਲਓ, ਕੰਸਲਟ ਕਰ ਲਓ। ਜੇ ਦਿੱਕਤ ਜ਼ਿਆਦਾ ਹੈ ਫਿਰ ਹੋ ਸਕਦਾ ਕਿ ਵੇਲੇ ਸਟੰਟ ਪਾਣਾ ਹੀ ਪਵੇ, ਜੇ ਦਿੱਕਤ ਘੱਟ ਹੈ ਤਾਂ ਕੇਵਲ ਇਦਾਂ ਥੈਰੇਪੀ ਨਾਲ ਵੀ ਸਰ ਜਾਂਦਾ। ਔਰ ਜਿਵੇਂ ਆਹ ਤੁਹਾਡੇ ਸਾਹਮਣੇ ਲਾਈਵ ਐਗਜ਼ਾਮਪਲ ਨੇ ਭਾਜੀ ਦਾ, ਮੇਰੇ ਖਿਆਲ ਤੁਸੀਂ ਮੀਡੀਆ ਤੋਂ ਤੇ?
ਹਾਂਜੀ, ਮੈਂ ਫਾਸਟਵੇ ਤੋਂ, ਹਾਂਜੀ।
ਹਾਂਜੀ, ਫਾਸਟ ਵੇ ਤੋਂ।
ਫਾਸਟਵੇ ਕੇਬਲ ਦਾ ਕੰਮ ਕਰਦਾ, ਨੈਟ ਪਲੱਸ ਦਾ ਜੀ, ਹਾਂਜੀ।
ਜੀ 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 ਜੀ।
ਗੜ੍ਹਸ਼ੰਕਰ ਡਿਸਟਰੀਬਿਊਟਰ ਮੈਂ, ਹਾਂਜੀ।
ਚਲੋ, ਸਾਰਿਆਂ ਦੀ ਆਪਾਂ ਰਾਏ ਲੈ ਲਈ ਹੈ ਜੀ ਔਰ ਉਮੀਦ ਕਰਦੇ ਹਾਂ, ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਹਾਂ, ਸਾਰੇ ਚੜ੍ਹਦੀ ਕਲਾ 'ਚ ਰਹਿਣ, ਤੰਦਰੁਸਤ ਰਹਿਣ। ਜਿਹੜੇ ਦੇਖ ਰਹੇ ਆ, ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ ਤੇ ਜਿਹੜੇ ਬੋਲ ਰਹੇ ਆ, ਉਹ ਵੀ ਚੜ੍ਹਦੀ ਕਲਾ 'ਚ ਰਹਿਣ। ਸਾਥੀਓ, ਡਾਕਟਰ ਸਾਹਿਬ ਦੇ ਜਿੰਨੇ ਪੇਸ਼ੈਂਟ ਸੀਗੇ, ਆਪਾਂ ਸਾਰਿਆਂ ਨਾਲ ਗੱਲ ਕਰ ਲਈ ਔਰ ਵੈਸੇ ਵੀ ਕਿਹਾ ਜਾਂਦਾ, information is a source of learning. ਬਹੁਤ ਕੁਝ ਆਪਾਂ ਉਹਨਾਂ ਤੋਂ ਸਿੱਖਿਆ, ਬਹੁਤ ਕੁਝ ਸਮਝਿਆ। ਡਾਕਟਰ ਸਾਹਿਬ ਨੂੰ ਦੱਸਣਾ ਚਾਹੁੰਦੇ, ਡਾਕਟਰ ਸਾਹਿਬ, ਮੈਂ ਸਾਰੇ ਤੋਂ ਸਵਾਲ ਲਏ ਆ, ਸਾਰੇ ਸੈਟੀਸਫਾਈਡ ਨੇ, ਸੰਤੁਸ਼ਟ ਨੇ ਔਰ ਉਹਨਾਂ ਨੇ ਰੈਕਮੈਂਡੇਸ਼ਨ ਵੀ ਦਿੱਤੀ ਹੈ। ਆਮ ਪਬਲਿਕ ਨੂੰ ਅਪੀਲ ਵੀ ਕੀਤੀ ਹੈ ਕਿ ਸਿੱਧਾ ਸਟੰਟ ਵੱਲ ਨਾ ਜਾਓ, ਪਹਿਲਾਂ ਡਾਇਗਨੋਸਿਸ ਕਰਾਓ। ਜੇ ਤੁਹਾਨੂੰ ਲੱਗਦਾ ਲੋੜ ਹੈ ਤਾਂ ਸਟੰਟ ਵੱਲ ਜਾਓ, ਨਹੀਂ ਤਾਂ ਤੁਸੀਂ ਸੋਲ ਕਲੀਨਿਕ 'ਚ ਆ ਕੇ ਇੱਕ ਵਾਰੀ ਸਲਾਹ ਜ਼ਰੂਰ ਲਓ।
बिल्कुल।
ਤੁਸੀਂ ਜਿਹੜੀ ਆਮ ਪਬਲਿਕ ਘਰ ਦੇਖ ਰਹੇ ਆ, ਜਿਨ੍ਹਾਂ ਨੂੰ ਹਿਰਦੇ ਰੋਗ ਲੱਗ ਰਿਹਾ ਹੋ ਗਿਆ ਜਾਂ ਡਰ ਹੈ, ਉਹਨਾਂ ਦਾ ਆਪਾਂ ਡਰ ਕੱਢਣਾ ਹੋਵੇ ਤਾਂ ਕਿੱਦਾਂ ਕਿੱਦਾਂ ਕੱਢਾਂਗੇ? ਤੁਸੀਂ ਕੀ ਅਪੀਲ ਕਰੋਗੇ?
मैं हर उस पेशेंट को जिसको हाँ, जिसको एंजियोप्लास्टी या स्टंट या बाईपास बताया गया है और जिसको कहा गया कि फ़ौरन ये टेस्ट, ये ट्रीटमेंट कराना है, उनको मैं ये कहना चाहूँगा कि एक बार हमें सेवा का मौका ज़रूर से दें।
ਜੀ ਜੀ ਹੂੰ
हम पूरी कोशिश करेंगे कि आपको इस सर्जरी से बचा लें।
ਜੀ
और हमने अपनी रिसर्च में यही देखा है कि जितने ही पेशेंट हमने ट्रीट करे हैं, सबको हमने सर्जरी से ज़्यादातर पेशेंट्स को बचा लिया है। तो एक बार सेवा का मौका दें।
ਹੂੰ
आपके इस शहर में, Nawanshahr में हमारा ये अभी नया सेंटर शुरू हुआ है, तो इसमें एक बार आएँ और एक बार आकर के हमसे परामर्श ज़रूर से करें।
ਜੀ ਸਾਥੀਓ, ਅਸੀਂ ਵੀ ਇਹੀ ਕਹਿਣਾ ਚਾਹੁੰਦੇ ਕਿ ਜਿੰਨਾ ਕੁ ਰਿਵਿਊ ਅਸੀਂ ਲੈ ਪਾਏ ਆ ਔਰ ਸੱਚਾ ਸੁੱਚਾ ਰਿਵਿਊ, ਕਿਸੇ ਨੂੰ ਪੈਸੇ ਦੇ ਕੇ ਤਾਂ ਰਿਵਿਊ ਨਹੀਂ ਕਰਵਾਇਆ ਗਿਆ। ਉਹ ਪੇਸ਼ੈਂਟਸ ਦੀਆਂ ਤਿੰਨ ਵੀਡੀਓ ਬਣ ਗਈਆਂ। ਪਹਿਲਾਂ ਜਦੋਂ ਉਹਨਾਂ ਨੇ ਐਂਟਰੀ ਕੀਤੀ, ਦੂਜੀ ਵਾਰ ਵੀਹ ਦਿਨ ਬਾਅਦ ਤੇ ਹੁਣ ਤੀਜੀ ਵਾਰ ਚਾਲੀ ਦਿਨ ਬਾਅਦ, ਜਦੋਂ ਉਹਨਾਂ ਨੇ ਪੂਰੀ ਥੈਰੇਪੀ ਲੈ ਲਈ। ਅਸੀਂ ਵੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਯਾਰ, ਸਟੰਟ ਤੋਂ ਬਚੋ, ਚੀਰ ਫਾੜ ਤੋਂ ਬਚੋ, ਪੇਨ ਤੋਂ ਬਚੋ। ਤੁਹਾਨੂੰ ਜੇਕਰ ਕੋਈ ਡਰਾਉਂਦਾ ਹੈ ਤਾਂ ਇੱਕ ਵਾਰੀ ਕੰਸਲਟ ਜ਼ਰੂਰ ਕਰ ਲਓ।
बिल्कुल।
ਇਹ ਤੁਹਾਨੂੰ ਜੇ ਜੇ ਇਹਨਾਂ ਨੂੰ ਲੱਗਦਾ ਹੋਇਆ ਕਿ ਸਟੰਟ ਦੀ ਜ਼ਰੂਰਤ ਹੈ, ਕੰਮ ਜ਼ਿਆਦਾ ਕ੍ਰਿਟੀਕਲ ਹੈ, ਐਮਰਜੈਂਸੀ ਹੈ, ਤਾਂ ਇਹ ਵੀ ਤੁਹਾਨੂੰ ਇਹੀ ਕਹਿ ਦੇਣਗੇ। ਪਰ ਜੇ ਇਹਨਾਂ ਨੂੰ ਲੱਗਦਾ ਹੋਇਆ ਕਿ ਬਚਾਇਆ ਜਾ ਸਕਦਾ ਹੈ, ਹਾਲੇ ਦਿੱਲੀ ਦੂਰ ਹੈ, ਹਾਲੇ ਮਤਲਬ ਜਿਹੜਾ ਡਰ ਤੋਂ ਤੁਸੀਂ ਡਰ ਰਹੇ ਹੋ ਉਹ ਡਰ ਬਹੁਤ ਦੂਰ ਹੈ, ਤਾਂ ਤੁਹਾਨੂੰ ਸਹੀ ਗਾਈਡ ਕਰਨਗੇ। ਔਰ ਰੱਬ ਕਰੇ ਚਾਲੀ ਦਿਨਾਂ ਦੇ ਅੰਦਰ ਅੰਦਰ ਥੈਰੇਪੀ ਤੋਂ ਬਾਅਦ ਤੁਸੀਂ ਬਿਲਕੁਲ ਤੰਦਰੁਸਤ ਹੋ ਜਾਓ। ਤੰਦਰੁਸਤ ਹੋਵੋਗੇ ਤਾਂ ਜਿਹੜੇ ਇਹਨਾਂ ਦੇ ਪੇਸ਼ੈਂਟ ਹੈ, ਜਿਹੜਾ ਹੁਣ ਇਦਾਂ ਲੱਗਦਾ ਕਿ ਕੋਈ ਯੂਕੇ ਤੋਂ ਆਇਆ, ਕਿਸੇ ਨੂੰ ਕੋਈ ਤਕਲੀਫ ਹੀ ਨਹੀਂ ਹੈ, ਚਿਹਰੇ ਤੇ ਰੌਣਕ ਹੈ, ਉਹਨਾਂ ਵਾਂਗੂ ਤੁਸੀਂ ਵੀ ਤੰਦਰੁਸਤ ਹੋ ਜਾਓਗੇ। ਸਾਡੇ ਲਈ ਤਾਂ ਇਹ ਬਹੁਤ ਖੁਸ਼ੀ ਦੀ ਗੱਲ ਹੋਵੇਗੀ। ਡਾਕਟਰ ਸਾਹਿਬ, ਸਮਾਂ ਕੱਢਿਆ, ਬਹੁਤ ਮਿਹਰਬਾਨੀ, ਬਹੁਤ ਚੰਗਾ ਲੱਗਿਆ, ਸ਼ੁਕਰੀਆ।
Thank you ji, thank you.